ਮਨਰੀਤ ਗਰੇਵਾਲ ਜੀ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੈਨੂੰ ਚਾਂਸ ਦਿੱਤਾ ਅੱਜ ਇੱਥੇ ਗੱਲਬਾਤ ਕਰਨ ਲਈ, ਉਹਦਾ ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਮਨਰੀਤ ਜੀ, ਤੁਹਾਡੀ ਜੌਬ ਬੜੀ ਨਿਵੇਕਲੀ ਹੈ ਕਿ ਸਾਈਕੋਲੋਜਿਸਟ ਹੋਣਾ ਤੇ ਉਹ ਵੀ ਜੇਲ੍ਹ ਦੇ ਵਿੱਚ ਕੈਦੀਆਂ ਨਾਲ ਵਾਹ ਵਾਸਤਾ।
ਹਾਂਜੀ ਹਾਂਜੀ।
ਮੇਰਾ ਖਿਆਲ ਸਾਡੇ ਸਰੋਤੇ ਜਾਣਨ ਲਈ ਇੱਛੁਕ ਨੇ ਸਭ ਤੋਂ ਪਹਿਲਾਂ ਕਿ ਕੈਦੀਆਂ ਨੂੰ ਸਭ ਤੋਂ ਜ਼ਿਆਦਾ ਜੇਲ੍ਹ ਦੇ ਅੰਦਰ ਕਿਸ ਕਿਸਮ ਦੀ ਜਿਹੜੀ ਸਿਹਤ ਨਾਲ ਜੁੜੇ ਹੋਏ ਮਾਮਲੇ ਦਰਪੇਸ਼ ਹੁੰਦੇ ਨੇ?
ਸਿਹਤ ਨਾਲ ਵੀ ਕਾਫੀ ਹੁੰਦਾ ਹੈਗੀਆਂ ਨੇ ਪ੍ਰੋਬਲਮਸ ਜਿਹੜੀਆਂ ਉਹਨਾਂ ਦੀਆਂ, ਜ਼ਿਆਦਾਤਰ ਜਿਹੜੇ ਡਰੱਗਸ ਦੇ ਜ਼ਿਆਦਾ ਸ਼ਿਕਾਰ, ਨਸ਼ੇ ਕਰਦੇ ਆ ਜ਼ਿਆਦਾ, ਉਹਨਾਂ ਨੂੰ ਬਹੁਤ ਤਰ੍ਹਾਂ ਦੀਆਂ ਇਨਫੈਕਸ਼ਨਸ ਹੁੰਦੀਆਂ ਨੇ, ਪ੍ਰੋਬਲਮਸ ਹੁੰਦੀਆਂ ਨੇ, ਡਾਇਬਟਿਕ ਹੁੰਦੇ ਨੇ, ਹਾਰਟ ਦੇ ਇਸ਼ੂਜ਼ ਹੁੰਦੇ ਨੇ, ਸੋ ਲੰਗਸ ਪ੍ਰੋਬਲਮਸ ਨੇ, ਕਿਡਨੀ ਦੀਆਂ ਨੇਗੀਆਂ, ਸੋ ਉਹਨਾਂ ਨੂੰ ਡਾਇਲਸਿਸ ਵਗੈਰਾ ਦੀ ਜ਼ਰੂਰਤ ਪੈਂਦੀ ਰਹਿੰਦੀ ਹੈ ਕਿਉਂਕਿ ਬਾਡੀ ਇੰਨੀ ਡੈਮੇਜ ਹੋ ਜਾਂਦੀ ਹੈ ਜ਼ਿਆਦਾ ਡੋਜ਼ ਓਵਰਡੋਜ਼ ਕਰਕੇ। ਅਤੇ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਨੇ ਇਸ ਸੁਸਾਇਟੀ ਦੇ ਵਿੱਚ।
ਹੂੰ
ਜਿਹੜੇ ਹੋਮਲੈਸ ਪੀਪਲ ਨੇ ਉਹਨਾਂ ਦੀਆਂ ਵੀ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ ਨੇ। ਪੂਅਰਟੀ ਜਿਹੜੀ ਗਰੀਬੀ ਕਹਿ ਦਿੰਦੇ ਹਾਂ, ਗਰੀਬੀ ਕਰਕੇ ਵੀ ਇਨਸਾਨ ਨੂੰ ਜਦੋਂ ਕੋਈ ਇੰਸ਼ੋਰੈਂਸ ਜਾਂ ਹੈਲਥ ਕਵਰੇਜ ਨਹੀਂ ਮਿਲਦੀ, ਕੋਈ ਕੰਮ ਨਹੀਂ ਹੁੰਦਾ ਹੈਗਾ, ਫਿਰ ਉਹ ਜੇਲ੍ਹਾਂ ਵੱਲ ਦਾ ਰੁਖ ਕਰ ਲੈਂਦੇ ਆ ਕੋਈ ਇਹੋ ਜਿਹਾ ਕ੍ਰਾਈਮ ਕਰਕੇ ਕਿ ਸਾਨੂੰ ਉੱਥੇ ਜਿਹੜੀ ਟਵੰਟੀ ਫੋਰ ਆਵਰਸ ਟਰੀਟਮੈਂਟ ਹੈਗੀ ਆ, ਅਸੀਂ ਉਹ ਸਿਕਿਉਰਿਟੀ 'ਚ ਰਵਾਂਗੇ। ਸੋ ਉਹ ਆਪਣੀ ਜਾਨ ਬਚਾਉਣ ਲਈ ਵੀ ਕਈ ਵਾਰ ਜੇਲ੍ਹ ਦੇ ਵਿੱਚ ਆ ਜਾਂਦੇ ਨੇ।
ਅਪਾਰਟ ਫਰੋਮ ਸਾਰੀਆਂ ਮਰਜ਼ਾਂ ਤੁਸੀਂ ਗਿਣਾਈਆਂ ਨੇ, ਮੇਰਾ ਖਿਆਲ ਮੈਂਟਲ ਹੈਲਥ ਵੀ ਬਹੁਤ ਮਹੱਤਵਪੂਰਨ ਹੈ ਜਿਹੜੀ ਕਿ ਜੀ
ਜਿਹੜਾ ਮੇਨ, ਹਾਂਜੀ, ਮੇਨ ਜਿਹੜਾ ਕਾਜ਼ ਹੈ ਮਤਲਬ ਉਹ ਤਾਂ ਮੈਂਟਲ ਹੈਲਥ ਇਸ਼ੂ ਹੀ ਨੇਗੇ ਜ਼ਿਆਦਾਤਰ।
ਹੂੰ ਹੂੰ
ਇਨਸਾਨ ਦੇ ਵਿੱਚ ਜਦੋਂ ਵੀ ਕੋਈ ਲਾਈਕ ਜਿਹੜੀ ਤੁਹਾਡੀ ਬਾਡੀ ਹੈ ਨਾ, ਉਹ ਤੁਹਾਡਾ ਮਾਈਂਡ ਹੈ ਜਿਹੜਾ ਉਹਦੇ ਨਾਲ ਰਿਲੇਟਡ ਹੈ। ਮਾਈਂਡ ਦੇ ਨਾਲ ਹੀ ਤੁਹਾਡੀਆਂ ਸਾਰੀਆਂ ਬਾਡੀ ਦੇ ਵਿੱਚ ਜਿਹੜੀਆਂ ਪ੍ਰੋਬਲਮਸ ਸ਼ੁਰੂ ਹੁੰਦੀਆਂ ਨੇ, ਹੈ ਨਾ। ਇਹਦੇ ਵਿੱਚ ਹੋ ਜਾਂਦਾ ਜਿਵੇਂ ਡਿਪਰੈਸ਼ਨ ਹੋ ਗਿਆ ਐਂਡ ਐਂਗਜ਼ਾਇਟੀ ਜਿਹਨੂੰ ਅਸੀਂ ਚਿੰਤਾ ਕਹਿ ਦਿੰਦੇ ਹਾਂ, ਅਤੇ ਕੁਛ ਟਰੋਮਾਜ਼ ਹੁੰਦੇ ਨੇ, ਕਈ ਵਾਰੀ ਕਈ ਜਿਹੜੀਆਂ ਹੈਗੀਆਂ ਨੇ ਨਸ਼ੇ ਨਾਲ ਜੁੜੀਆਂ ਹੋਈਆਂ ਹੁੰਦੀਆਂ ਨੇ, ਜਿਹਦੇ ਨਾਲ ਤੁਹਾਡੀ ਜਿਹੜੀ ਸੋਚਣ ਸ਼ਕਤੀ ਹੈ ਉਹ ਵੀਕ ਹੋ ਜਾਂਦੀ ਹੈ, ਤੁਸੀਂ ਡਿਸੀਜ਼ਨ ਮੇਕਰ ਨਹੀਂ ਰਹਿੰਦੇ ਹੈਗੇ, ਡਿਸਾਈਡ ਨਹੀਂ ਕਰ ਸਕਦੇ ਤੁਸੀਂ, ਹੈ ਨਾ, ਕਿ ਵੀ ਮੇਰੇ ਲਈ ਕੀ ਬੈਡ ਹੈ ਕੀ ਗੁੱਡ ਹੈ। ਸੋ ਉਹਦੇ ਲਈ ਜਿਹੜੀਆਂ ਹੈਗੀਆਂ ਨੇ ਬਹੁਤ ਸਾਰੀਆਂ ਹੌਲੀ ਹੌਲੀ ਜਦੋਂ ਇਹ ਸਟਾਰਟ ਹੁੰਦੀ ਹੈ ਪ੍ਰੋਬਲਮ, ਫਿਰ ਇਹ ਬਹੁਤ ਜ਼ਿਆਦਾ ਸੀ ਸਵੀਅਰ ਜਿਹਨੂੰ ਕਹਿੰਦੇ ਨਾ, ਮਤਲਬ severe illness, mental health health illness ਬਣ ਜਾਂਦੀ ਹੈ, ਜਿਹਨੂੰ ਅਸੀਂ ਸਕੀਜ਼ੋਫਰੀਨੀਆ ਵੀ ਕਹਿ ਦਿੰਦੇ ਹਾਂ, ਕਿ ਉਹਨਾਂ ਨੂੰ ਇਲੂਜ਼ਨਸ ਹੋਣ ਲੱਗ ਜਾਂਦੇ ਨੇ, ਉਹ ਡਰ ਜਾਂਦੇ ਨੇ ਕਿ ਉਹਨਾਂ ਨੂੰ ਥੋੜ੍ਹਾ ਜਿੰਨਾ ਵੀ, ਜਿਵੇਂ ਆਪਾਂ ਕਹਿੰਦੇ ਹਾਂ ਕਿ ਜਿਹੜਾ ਸੱਪ ਹੈਗਾ ਉਦੋਂ ਹੀ ਡੰਗ ਮਾਰਦਾ ਜਦੋਂ ਉਹਨੂੰ ਇਨਸਿਕਿਉਰ ਫੀਲ ਹੁੰਦਾ। ਸੋ ਜਦੋਂ ਫਿਰ ਉਹਨਾਂ ਨੂੰ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਤੋਂ ਇਨਸਿਕਿਉਰਿਟੀ ਫੀਲ ਹੁੰਦੀ ਹੈ, ਉਹ ਆਪਣਿਆਂ ਨੂੰ ਵੀ ਮਾਰ ਦਿੰਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ ਕਿ ਵੀ ਅਸੀਂ ਕੀ ਕਰਤਾ, ਕਿਉਂਕਿ ਉਹਨਾਂ ਨੂੰ ਡਰ ਲੱਗ ਰਿਹਾ ਹੁੰਦਾ ਵੀ ਕੋਈ ਮੈਨੂੰ ਮਾਰਨ ਲਈ ਆ ਰਿਹਾ, ਜਾਂ ਉਹ ਇਹੋ ਜਿਹੇ ਕ੍ਰਾਈਮ ਅਟੈਂਪਟ ਕਰ ਦਿੰਦੇ ਨੇ, ਹੈ ਨਾ।
ਸੋ ਇਹੋ ਜਿਹੀਆਂ ਬਹੁਤ ਸਾਰੀਆਂ ਪ੍ਰੋਬਲਮਸ ਨੇ ਜਿਹੜੀਆਂ ਮਤਲਬ ਉਹਨਾਂ ਨੂੰ ਮਾਨਸਿਕਤਾ ਦੇ ਜਿਹੜੇ ਰੋਗ ਨੇਗੇ, ਅਸੀਂ ਪਹਿਲਾਂ ਧਿਆਨ ਨਹੀਂ ਕਰਦੇ ਹੈਗੇ ਅਤੇ ਉਹ ਉਹਨਾਂ ਨੂੰ ਵੱਡੀਆਂ ਕ੍ਰਾਈਮ ਕਰਨ 'ਤੇ ਲੈ ਜਾਂਦੀਆਂ ਨੇਗੀਆਂ ਗੱਲਾਂ। ਸੋ ਇਹ ਨਹੀਂ ਹੁੰਦਾ ਕਿ ਜਿਹੜਾ ਅਸੀਂ ਕਹਿੰਦੇ ਹਾਂ ਕਿ ਡਰੱਗਸ ਇਕੱਲੇ ਤੁਸੀਂ ਕੈਮੀਕਲਸ ਹੀ ਲੈ ਰਹੇ ਹੋਗੇ, ਨਸ਼ਾ ਨਾ ਜਿਹੜਾ ਨਸ਼ਾ ਬਹੁਤ ਤਰ੍ਹਾਂ ਦਾ ਨਸ਼ਾ ਹੋ ਜਾਂਦਾ ਹੈਗਾ। ਕਈ ਵਾਰੀ ਇਨਸਾਨ ਇੰਨਾ ਜ਼ਿਆਦਾ ਕੰਮ ਕਰਨਾ ਵੀ ਇੱਕ ਨਸ਼ਾ ਹੈਗਾ, ਲਾਈਕ ਕੰਟੀਨਿਊਸਲੀ ਕੰਮ ਕਰੀ ਜਾਣਾ, ਅੱਛੀ ਸਲੀਪ ਨਹੀਂ ਲੈਣੀ ਹੈਗੀ, ਉਹ ਵੀ ਤੁਹਾਡਾ ਜਿਹੜਾ ਮੈਂਟਲ ਸਟੇਟਸ ਨੂੰ ਖਰਾਬ ਕਰਦਾ।
ਜੀ।
ਕਿਸੇ ਵੀ ਚੀਜ਼ ਦਾ ਨਸ਼ਾ ਹੋ ਗਿਆ ਨਾ ਤੁਹਾਨੂੰ, ਤੁਸੀਂ ਐਡਿਕਟ ਹੋ ਗਏ ਕਿਸੇ ਵੀ ਚੀਜ਼ 'ਤੇ, ਜਦੋਂ ਉਹਨੂੰ ਐਡਿਕਸ਼ਨ ਲੈਵਲ 'ਤੇ ਕੋਈ ਵੀ ਚੀਜ਼ ਚਲੀ ਜਾਂਦੀ ਹੈ, ਫਿਰ ਅਸੀਂ ਉਹਨੂੰ ਮਤਲਬ ਉਹਨੂੰ ਨਸ਼ੇ ਦੇ ਵਿੱਚ ਹੀ ਲੈਂਦੇ ਹਾਂ, ਫਿਰ ਉਹ ਤੁਹਾਡਾ ਜਿਹੜਾ ਮੈਂਟਲ ਹੈਲਥ ਹੈਗਾ ਉਹ ਸਾਰਾ ਹਿੱਲ ਜਾਂਦਾ ਹੈ, ਤੁਹਾਡਾ ਸਟੇਟਸ ਦਿਮਾਗ ਦਾ। ਸੋ ਉਹਦੇ ਹਾਂਜੀ
ਡਾਕਟਰ ਮਨਰੀਤ ਗਰੇਵਾਲ ਜੀ, ਸਾਡੇ ਸਰੋਤਿਆਂ ਨੂੰ, ਸੁਣਨ ਵਾਲਿਆਂ ਨੂੰ ਦੱਸੋ ਤੁਸੀਂ ਕਿ ਤੁਹਾਡਾ ਰੂਟੀਨ ਜਿਹੜਾ ਦਿਨ ਹੈ ਇੱਕ, ਜਦੋਂ ਤੁਸੀਂ ਜੇਲ੍ਹ ਦੇ ਵਿੱਚ ਜਾਣਾ ਹੈ, ਇਹ ਬੱਝਵਾਂ ਦਿਨ ਹੁੰਦਾਗਾ ਕਿ you on ਕਾਲ ਜਾਂਦੇ ਹੋ?
ਹਾਂਜੀ ਹਾਂਜੀ
ਤੇ ਅਗਾਂਹ ਜਾ ਕੇ ਸਾਨੂੰ ਦੱਸਿਓ ਕਿ ਜਦੋਂ ਵਨ ਔਨ ਵਨ ਤੁਸੀਂ ਕਿਸੇ ਕੈਦੀ ਨਾਲ ਬਹਿੰਦੇ ਹੋ ਤਾਂ ਉਹ ਕਿਹੋ ਜਿਹਾ ਮਾਹੌਲ ਹੁੰਦਾ?
ਦੇਖੋ, ਉੱਥੇ ਕਾਫੀ ਲਾਇਬਿਲਿਟੀਜ਼ ਹੁੰਦੀਆਂ ਨੇਗੀਆਂ। ਜਿਵੇਂ ਹੁਣ ਅਸੀਂ ਬਾਹਰ ਤਾਂ ਬਹੁਤ ਫ੍ਰੀ ਹੁੰਦੇ ਹੈਗੇ, ਹੈ ਨਾ, ਕਿ ਤੁਸੀਂ ਟਰੀਟਮੈਂਟ ਦੇਣੀ ਹੈ ਪੇਸ਼ੈਂਟ ਦੀ, ਤੁਹਾਡੀਆਂ ਆਪਣੀਆਂ ਲਾਇਬਿਲਿਟੀਜ਼ ਹੁੰਦੀਆਂ ਨੇ। ਉੱਥੇ ਤੁਹਾਡੇ ਸਿਕਿਉਰਿਟੀ ਪਰਪਜ਼ਸ ਜ਼ਿਆਦਾ ਹੁੰਦੇ ਨੇ ਜੇਲ੍ਹ ਦੇ ਵਿੱਚ। ਤੁਸੀਂ ਬਹੁਤ ਕੁਛ ਤੁਹਾਨੂੰ ਜਿਹੜਾ ਹੈਗਾ ਲਾਈਕ ਟੀਮ ਵਰਕ ਕਰਨਾ ਪੈਂਦਾ। ਜਦੋਂ ਹੁਣ ਮੇਰੇ ਜਿਹੜੇ ਫਿਕਸ ਡੇਜ਼ ਹੁੰਦੇ ਨੇਗੇ ਅਤੇ ਜਦੋਂ ਅਸੀਂ ਉੱਥੇ ਜਾਂਦੇ ਹਾਂ, ਸਾਨੂੰ ਜਿਹੜੀ ਸਿਕਿਉਰਿਟੀ ਦੇ ਨਾਲ ਹੀ ਜਿਹੜਾ ਤੁਸੀਂ ਹੈਗਾ ਆਪਣਾ ਜਿਹੜਾ ਪੈਨਲ ਆ ਤੁਸੀਂ ਚਲਾ ਸਕਦੇ ਹੋ, ਹੈ ਨਾ, ਤੁਸੀਂ ਉਹਨਾਂ ਦੀ ਨਜ਼ਰ 'ਚ ਹੁੰਦੇ ਹੋ। ਸਮ ਟਾਈਮਸ ਦੇ ਉੱਪਰ ਇਹ ਹੁੰਦਾ ਕਿ ਜਿਹੜਾ ਇੱਕ ਜੇਲ੍ਹ ਨਾਂ ਦਾ ਸ਼ਬਦ ਹੈ ਨਾ, ਉਹ ਕਿਸੇ ਵਾਸਤੇ ਵੀ ਇੰਨਾ ਈਜ਼ੀ ਨਹੀਂ ਹੈਗਾ। ਜੇਲ੍ਹ ਦਾ ਨਾਂ ਹੀ ਮਤਲਬ ਇੱਕ ਆਪਣੇ ਆਪ ਦੇ ਵਿੱਚ ਇੱਕ ਰਿਸਟ੍ਰਿਕਸ਼ਨ ਹੈ ਬਹੁਤ ਵੱਡੀ, ਹੈ ਨਾ। ਜਦੋਂ ਉਹ ਕਿਸੇ ਵੀ ਕੈਦੀ, ਜਦੋਂ ਕੈਦੀ ਉੱਥੇ ਆ ਗਿਆ, ਉਹ ਜੇਲ੍ਹ ਦੇ ਨਾਲ ਹੀ ਉਹਦੇ ਅੰਦਰ ਬਹੁਤ ਸਾਰੀਆਂ ਚੇਂਜਸ ਆ ਜਾਂਦੀਆਂ ਨੇਗੀਆਂ ਕਿ ਉਹਦੀ ਜਿਹੜੀ ਪ੍ਰੋਬਲਮ ਆ ਉਹ ਹੋਰ ਵੱਧ ਜਾਂਦੀ ਆ ਕੰਪੈਰੀਟਿਵਲੀ ਆਊਟਸਾਈਡ। ਤੁਸੀਂ ਕਿਸੇ ਪੇਸ਼ੈਂਟ ਨੂੰ ਟਰੀਟ ਕਰਨਾ, ਜਿਵੇਂ ਐਨਐਗਜ਼ਾਇਟੀ ਹੈ, ਐਨਐਗਜ਼ਾਇਟੀ ਵਾਲਾ ਪੇਸ਼ੈਂਟ ਜਦੋਂ ਅੰਦਰ ਆਉਂਦਾ ਤੇ ਉਹਦੀ ਬਹੁਤ ਉਹਦੀ ਸ਼ੇਪ ਐਨਐਗਜ਼ਾਇਟੀ ਦੀ ਡਿਫਰੈਂਟ ਹੁੰਦੀ ਹੈ ਕੰਪੈਰੀਟਿਵਲੀ ਇਨ ਆਊਟਸਾਈਡ ਇਨਵਾਇਰਨਮੈਂਟ। ਸੋ ਉੱਥੇ ਸਾਨੂੰ ਮਤਲਬ ਜਿਹੜਾ ਹੈਗਾ ਆਪਣੇ ਆਪ ਨੂੰ ਵੀ ਸਿਕਿਉਰ ਰੱਖਣਾ ਹੁੰਦਾ ਅਤੇ ਪੇਸ਼ੈਂਟ ਨੂੰ ਵੀ ਅਸੀਂ ਮਤਲਬ ਆਪਣੇ ਟਰਸਟ 'ਚ ਲੈਣਾ ਹੁੰਦਾ, ਹੈ ਨਾ, ਕਿ ਵੀ ਉਹ ਸਾਡੇ 'ਤੇ ਵਿਸ਼ਵਾਸ ਕਰ ਸਕੇ ਤਾਂ ਕਿ ਉਹ ਆਪਣੀਆਂ ਸਾਰੀਆਂ ਗੱਲਾਂ, ਸਭ ਤੋਂ ਵੱਡੀ ਗੱਲ ਹੁੰਦੀ ਆ ਅਸੀਂ ਉਹਨਾਂ ਨੂੰ ਸੁਣਨਾ, ਕਿ ਅਸੀਂ ਉਹਨਾਂ ਨੂੰ ਸੁਣਦੇ ਹਾਂ ਤਾਂ ਕਿ ਅਸੀਂ ਉਹਨਾਂ ਦੀਆਂ ਜਿਹੜੀਆਂ ਗੱਲਾਂ ਹੈਗੀਆਂ ਨੇ ਉਹਨਾਂ ਦੇ ਵਿੱਚੋਂ ਹੀ ਅਸੀਂ ਲੱਭ ਸਕੀਏ ਕਿ ਇਹਨੂੰ ਪ੍ਰੋਬਲਮ ਕਿੱਥੇ ਹੈ, ਰਾਈਟ। ਸੋ ਉਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਸਮਟਾਈਮਸ ਜਿਹੜੇ ਕੈਦੀ ਹੁੰਦੇ ਨੇ ਉਹ ਡਰਦੇ ਬੋਲਦੇ ਨਹੀਂ ਹੈ, ਕਿਉਂਕਿ ਉਹ ਕੈਮਰੇ ਦੇ ਅੰਡਰ ਹੁੰਦੇ ਨੇ, ਸਿਕਿਉਰਿਟੀ ਨਾਲ ਡੈਪਟੀਜ਼ ਹੁੰਦੇ ਨੇ, ਸਟਾਫ ਹੁੰਦਾ, ਫਿਰ ਉਹਨਾਂ ਦੇ ਅੱਗੇ ਉਹ ਗੱਲ ਕਰਨੀ ਕਨਵੀਨੀਐਂਟ ਨਹੀਂ ਉਹਨਾਂ ਨੂੰ ਲੱਗਦੀ ਹੈਗੀ ਕਿ ਵੀ ਅਸੀਂ ਆਪਣਾ ਓਪਨ ਹੋ ਸਕੀਏ ਜਾਂ ਖੁੱਲ੍ਹ ਕੇ ਗੱਲ ਕਰ ਸਕੀਏ। ਸਮਟਾਈਮਸ ਸਾਨੂੰ ਫਿਰ ਉਹਨਾਂ ਨੂੰ ਇਹੋ ਜਿਹਾ ਮਤਲਬ ਭਰੋਸਾ ਦੇਣਾ ਹੁੰਦਾ ਜਾਂ ਅਸੀਂ ਆਪਣਾ ਉਹਨਾਂ ਨੂੰ ਜਤਾਉਂਦੇ ਹਾਂ ਕਿ ਜਿਹੜੀ ਤੁਹਾਡੀ ਅਤੇ ਮੇਰੀ ਕਨਵਰਸੇਸ਼ਨ ਹੈ ਇਹ ਸਿਕਿਉਰ ਹੈ, ਇਹ ਮਤਲਬ ਉਹ ਨਹੀਂ ਹੈ ਕਿ ਓਪਨਲੀ ਕਿਸੇ ਨੂੰ ਨਹੀਂ ਪਤਾ ਚੱਲੂਗਾ। ਤੁਸੀਂ ਜਿਹੜੀ ਵੀ ਗੱਲ ਕਰਨੀ ਆ ਉਹ ਤੁਹਾਡੀ ਸੇਫਟੀ ਹੈ, ਤੁਹਾਡੀ ਪ੍ਰਾਈਵੇਸੀ ਹੈ, ਰਾਈਟ? ਸੋ ਅਸੀਂ ਫਿਰ ਉਸ ਚੀਜ਼ ਨੂੰ ਮਤਲਬ ਉਸ ਤਰੀਕੇ ਨਾਲ ਲੈਂਦੇ ਹਾਂ।
ਹੂੰ
ਜੇ ਉਹ ਡੇਂਜਰ ਨਹੀਂ ਹੈ, ਜੇ ਉਹਦੇ ਜਿਹੜੇ ਥੋਟਸ ਨੇ ਉਹ ਬਹੁਤ ਕ੍ਰਿਮੀਨਲ ਨੇ, ਉਹ ਅੰਦਰ ਆ ਕੇ ਵੀ ਉਹਦੇ ਅੰਦਰ ਕੁਛ ਇਹੋ ਜਿਹਾ ਚੱਲ ਰਿਹਾ ਹੈਗਾ, ਫਿਰ ਉਹ ਸਾਨੂੰ ਡੈਫੀਨੇਟਲੀ ਕਨਵੇ ਕਰਨਾ ਪੈਂਦਾ ਕਿ ਵੀ ਨਹੀਂ, ਇਹ ਡੇਂਜਰ ਹੈ, ਇਹਨੂੰ ਸਪੈਸ਼ਲ ਸੈੱਲ ਦੇ ਵਿੱਚ ਰੱਖਣਾ ਜ਼ਰੂਰੀ ਹੈਗਾ, ਉਹ ਕਿਸੇ ਲਈ ਵੀ ਹਾਨੀਕਾਰਕ ਹੋ ਸਕਦੇ ਆ ਉਹ।
ਜੀ। ਇੱਕ ਤੇ ਸਵਾਲ ਮੈਨੂੰ ਆਇਆ ਮਨਦੀਪ ਗਰੇਵਾਲ ਜੀ ਕਿ ਟਰਾਮਾ ਕਿਵੇਂ ਕਿਸੇ ਕੈਦੀ ਦੇ ਕ੍ਰਿਮੀਨਲ ਬਿਹੇਵੀਅਰ ਨੂੰ ਪ੍ਰਭਾਵਿਤ ਕਰਦਾ ਹੈ, ਅਤੇ ਦੂਸਰਾ ਇੱਕ ਨਿੱਕਾ ਜਿਹਾ ਸਵਾਲ ਹੋਰ ਹੈ, ਉਤਸੁਕਤਾ ਹੈਗੀ ਸਾਡੇ ਕਾਲਰ ਨੂੰ, ਕਹਿੰਦੇ ਕਿ ਜਿਹੜਾ ਇਹ ਖੁੱਲ੍ਹਾ ਵਾੜਾ ਹੁੰਦਾ ਕਿ ਇਹਦੇ ਜਿਹੜੇ ਜ਼ਿਆਦਾ ਖਤਰਨਾਕ ਨੇ ਉਹਨਾਂ ਨੂੰ ਅੱਡ ਰੱਖਿਆ ਜਾਂਦਾ ਹੈ ਤੇ ਜਿਹੜੇ ਨਵੇਂ-ਨਵੇਂ ਕੋਈ ਮੁੰਡੇ ਖੁੰਡੇ ਕੋਈ ਗਲਤੀ ਕਰ ਬੈਠਦੇ ਆ ਉਹਨਾਂ ਨੂੰ ਅੱਡ ਰੱਖ ਕੇ ਤੇ ਉਹਨਾਂ ਨੂੰ ਸੁਧਾਰ ਕਰਨਾ ਸੌਖਾ ਹੁੰਦਾ ਰਿਲੇਟਿਵਲੀ?
ਸੋ ਕਈ ਵਾਰੀ ਹਾਂਜੀ, ਕਾਫੀ ਫਰਕ ਹੁੰਦਾ। ਦੇਖੋ, ਜਿਹੜੀ ਹੁੰਦੀ ਆ ਨਾ ਸਿਕਿਉਰਿਟੀ ਜਿਹੜੀ ਜੇਲ੍ਹ ਦੀ ਹੁੰਦੀ ਆ, ਉਹ ਡਿਫਰੈਂਟ ਕਾਈਂਡ ਆਫ ਹੁੰਦੀ ਹੈ। ਜਿਹੜੇ ਸਵੀਅਰ ਮਤਲਬ ਜਿਹੜੇ ਹੁੰਦੀ ਆ, ਇੱਕ ਹੁੰਦੀ ਹੈ ਵੀ ਸੁਪਰ ਸਿਕਿਉਰਿਟੀ ਦੇ ਵਿੱਚ ਹੁੰਦੇ ਨੇਗੇ, ਉੱਥੇ ਉਹੀ ਕੈਦੀ ਹੁੰਦੇ ਨੇ ਜਿਨ੍ਹਾਂ ਤੋਂ ਡਰ ਹੁੰਦਾ, ਜਿਨ੍ਹਾਂ ਨੇ ਜ਼ਿਆਦਾ ਵੱਡਾ ਕ੍ਰਾਈਮ ਕਰਿਆ ਹੁੰਦਾ, ਹੈ ਨਾ। ਉਹਨਾਂ ਨੂੰ ਫਿਰ ਉਸ ਤਰੀਕੇ ਨਾਲ ਉਹਨਾਂ ਦੀ ਮੈਂਟਲ ਹੈਲਥ ਦਾ ਸਾਰਾ ਉਹਨਾਂ ਦੀ ਹਿਸਟਰੀ ਚੈੱਕ ਕਰਕੇ ਫਿਰ ਉਹਨਾਂ ਨੂੰ ਉਵੇਂ ਡਿਫਰੈਂਟ ਡਿਫਰੈਂਟ ਸੈਲਸ ਦੇ ਵਿੱਚ ਰੱਖਿਆ ਜਾਂਦਾ। ਜਿਨ੍ਹਾਂ ਨੇ ਬਹੁਤ ਮਾਈਨਰ ਕੋਈ ਕ੍ਰਾਈਮ ਕਰਿਆ ਹੁੰਦਾ, ਕਿਸੇ ਨੇ ਚੋਰੀ ਕਰੀ ਹੈ ਜਾਂ ਕਿਸੇ ਨੇ ਥੋੜ੍ਹੀ ਬਹੁਤ ਮੱਟ ਕੁੱਟਮਾਰ ਹੋ ਗਈ ਜਾਂ ਤੁਹਾਡਾ ਡੋਮੈਸਟਿਕ ਆਪਸ ਦੇ ਵਿੱਚ ਕੋਈ ਕਲਿਊਜ਼ਨ ਹੋਈ ਹੈ ਜਾਂ ਰੌਲਾ ਰੱਪਾ ਹਸਬੈਂਡ ਵਾਈਫ ਦਾ ਜਾਂ ਫੈਮਿਲੀ ਦਾ, ਉਹਨਾਂ ਲਈ ਅਲੱਗ ਹੁੰਦੀ ਹੈ, ਉਹਨਾਂ ਲਈ ਮਿਨੀਮਮ ਸਿਕਿਉਰਿਟੀ ਹੁੰਦੀ ਹੈ। ਉੱਥੇ ਕਈ ਤਰ੍ਹਾਂ ਦੀਆਂ different different kind of security levels ਦੇ ਅਕੋਰਡਿੰਗ ਜਿਹੜੇ ਹੈਗੇ ਆ ਕੈਦੀਆਂ ਨੂੰ ਰੱਖਿਆ ਜਾਂਦਾ ਅੱਡ ਅੱਡ। ਸੋ ਉਹਦੇ ਵਿੱਚ ਇਹ ਹੁੰਦਾ, ਜਿਹੜਾ ਤਾਂ ਰਿਅਲਾਈਜ਼ ਕਰ ਜਾਂਦਾ, ਜੇਲ੍ਹ ਦਾ ਨਾਂ ਹੀ ਬਹੁਤ ਵੱਡਾ, ਜਿਹੜੇ ਮਾਈਨਰ ਹੁੰਦੇ ਨੇ ਉਹ ਤਾਂ ਉਹਦੀ ਸੁਧਰ ਜਾਂਦੇ ਆ ਵੀ ਨਹੀਂ ਅੱਗੇ ਤੋਂ ਇਹ ਪੰਗਾ ਨਹੀਂ ਲੈਣਾ ਹੈਗਾ, ਉਹਨਾਂ ਦੇ ਅੰਦਰ ਇੱਕ different kind of the trauma ਆ ਜਾਂਦਾ, ਹੈ ਨਾ। ਸੋ ਇਹ ਜਿਹੜੇ ਟਰਾਮਾ ਹੈਗੀ ਆ, ਇਹ ਲਾਈਕ ਬੰਦੇ ਦੇ ਇਹ ਹੁੰਦਾ ਕਿ ਇਹ ਨਹੀਂ ਹੈ ਕਿ ਰੀਸੈਂਟਲੀ ਉਹ ਕ੍ਰੀਏਟ ਹੋ ਗਿਆ, ਉਹ ਬਚਪਨ ਤੋਂ ਹੀ ਅਸੀਂ ਫੋਲੋ ਨਹੀਂ ਕਰਦੇ ਆਪਣੀ ਮੈਂਟਲ ਹੈਲਥ ਨੂੰ। ਅਸੀਂ ਸਮਝਦੇ ਹਾਂ ਕਿ ਮੈਂਟਲ ਹੈਲਥ ਵੱਲ ਧਿਆਨ ਦੇਣਾ it means ਪਾਗਲਪਨ ਹੈਗਾ, ਰਾਈਟ? ਕਿ ਵੀ ਸਾਡਾ ਨਾਂ ਸੁਸਾਇਟੀ ਦੇ ਵਿੱਚ ਇਹ ਹੋ ਜਾਊਗਾ ਵੀ ਇਹ ਜੇ ਥੈਰੇਪੀਜ਼ ਲੈ ਰਿਹਾ ਜਾਂ ਆਪਣੇ ਮੈਂਟਲ ਹੈਲਥ ਦੀ ਗੱਲ ਕਰ ਰਿਹਾ, ਓਪਨਲੀ ਗੱਲ ਕਰ ਰਿਹਾ, ਤਾਂ it means ਕਿ ਅਸੀਂ ਪਾਗਲ ਕਰਾਰ ਕਰ ਦਿੱਤੇ ਜਾਵਾਂਗੇ, ਕਿ ਲੋਕੀ ਕਹਿਣਗੇ ਤਾਂ ਪਾਗਲ ਹੈ, ਰਾਈਟ?
ਜੀ
ਸੋ ਇਹ ਇਹ ਇੱਕ ਥੋਟ ਲੋਕਾਂ ਦੇ, ਇਹ ਨਹੀਂ ਹੈ ਕਿ ਇਕੱਲੀ ਸਾਡੀ ਕਮਿਊਨਿਟੀ ਦੇ ਅੰਦਰ ਹੀ ਬੈਠਾ ਹੋਇਆ, ਇਹ ਸਾਰੀ ਹਿਊਮਨ ਜਿਹੜੀ ਨੇਚਰ ਹੈ ਉਹਦੇ ਅੰਦਰ ਹੀ ਬੈਠਾ। ਉਹ ਹਾਈਡ ਕਰਦੇ ਆ ਆਪਣੀ ਮੈਂਟਲ ਪ੍ਰੋਬਲਮ ਨੂੰ, ਉਹ ਖੁੱਲ੍ਹ ਕੇ ਡਿਸਕਸ ਨਹੀਂ ਕਰਦੇ। ਜਦੋਂ ਤੁਸੀਂ ਇਹ ਚੀਜ਼ਾਂ ਨੂੰ ਖੁੱਲ੍ਹ ਕੇ ਡਿਸਕਸ ਕਰਦੇ ਹਾਂ, ਅਸੀਂ ਵਰਕਆਊਟ ਕਰਦੇ ਹਾਂ ਆਪਣੇ ਆਪ ਦੇ ਉੱਤੇ, ਫਿਰ ਸਾਨੂੰ ਪਤਾ ਚੱਲ ਜਾਂਦਾ ਕਿ ਨਹੀਂ, ਮੈਨੂੰ ਇੱਥੇ ਟਰੀਟਮੈਂਟ ਚਾਹੀਦੀ ਹੈ। ਜ਼ਿਆਦਾ ਗੁੱਸਾ ਆਉਣਾ, ਜ਼ਿਆਦਾ ਚਿੰਤਾ 'ਚ ਰਹਿਣਾ, ਜ਼ਿਆਦਾ ਹਰ ਇੱਕ ਗੱਲ ਲਈ ਤੁਸੀਂ ਥੋੜ੍ਹੀ ਥੋੜ੍ਹੀ ਗੱਲ ਦੇ ਲਈ ਵਰੀਡ ਹੋ ਜਾਂਦੇ ਹੋ, ਫਟਾਫਟ ਤੁਹਾਡਾ ਜਿਹੜਾ ਰਿਐਕਸ਼ਨ ਹੈ ਚੇਂਜ ਹੁੰਦਾ ਹੈਗਾ। ਤੁਸੀਂ ਕਿਸੇ ਵੀ ਇਨਵਾਇਰਮੈਂਟ ਨੂੰ ਅਡੋਪਟ ਨਹੀਂ ਕਰਦੇ ਹੈਗੇ, ਤੁਹਾਨੂੰ ਕੋਈ ਨਾ ਕੋਈ ਇਨਵਾਇਰਮੈਂਟ ਇਸ਼ੂਜ਼ ਸ਼ੁਰੂ ਹੋ ਜਾਂਦੇ ਨੇ। ਸੋ ਇਹਦੇ ਵਿੱਚ ਬੱਚੇ ਦੀ ਮਤਲਬ ਇੱਕ ਬਚਪਨ ਤੋਂ ਵੀ ਉਹਦਾ ਕਿਵੇਂ ਹੋਇਆ, ਉਹਦੇ ਨਾਲ ਕੀ ਟਰੋਮਾ ਹੋਇਆ, ਉਹਨੂੰ ਕੁੱਟਿਆ ਮਾਰਿਆ ਗਿਆ ਜਾਂ ਉਹਦੇ ਨਾਲ ਕੋਈ ਰੇਪ ਹੋਇਆ ਜਾਂ ਉਹ ਹੋਮਲੈਸ ਰਿਹਾ, ਜਿਹੜੀਆਂ ਇਨਵਾਇਰਮੈਂਟਲ ਸਿਚੁਏਸ਼ਨਸ ਨੇਗੀਆਂ, ਫਿਰ ਉਹ ਸਾਰੀਆਂ ਦੇਖਣੀਆਂ ਪੈਂਦੀਆਂ ਨੇ ਕਿ ਇਹ ਇਨਸਾਨ ਇੱਥੋਂ ਤੱਕ ਕਿਵੇਂ ਪਹੁੰਚਿਆ, ਕਿ ਇਹਦਾ ਹਿਸਟਰੀ ਬੈਕਗਰਾਉਂਡ ਕੀ ਹੈ, ਇਹਦਾ ਜਿਹੜਾ ਸਰਕਲ ਹੈ ਉਹ ਕਿਹੋ ਜਿਹਾ ਸਰਕਲ ਹੈਗਾ।
ਜੀ ਹੂੰ
ਸੋ ਉਹ ਸਾਰਾ ਕੁਝ ਕਾਊਂਟ ਕਰਦਾ।
ਜੀ, ਹੋਲਡ ਕਰਕੇ ਰੱਖਿਓ। ਆਪਣੀ ਗੱਲਬਾਤ ਚੱਲ ਰਹੀ ਹੈ ਜੀ ਡਾਕਟਰ ਮਨਰੀਤ ਗਰੇਵਾਲ ਜੀ ਦੇ ਨਾਲ, ਜਿਹੜੇ ਕਿ ਸੈਕਰਾਮੈਂਟੋ ਦੇ ਕਾਉਂਟੀ ਜੇਲ੍ਹ ਦੇ ਵਿੱਚ ਬਤੌਰ ਸਾਈਕੋਲੋਜਿਸਟ ਕੰਮ ਕਰਦੇ ਨੇ ਔਰ ਉਹ ਸਾਨੂੰ ਦੱਸ ਰਹੇ ਨੇ ਕਿ ਜੇਲ੍ਹ ਦਾ ਅੰਦਰਲਾ ਮਾਹੌਲ ਕਿਹੋ ਜਿਹਾ ਹੈ, ਕੈਦੀਆਂ ਨਾਲ ਵਾਹ ਵਾਸਤਾ ਜਿਹੜਾ ਉਹਨਾਂ ਦਾ ਹੈਗਾ ਉਹ ਕਿਹੋ ਜਿਹਾ ਤਜਰਬਾ ਹੈ। ਅਗਲਾ ਸਵਾਲ ਜਿਹੜਾ ਹੈਗਾ ਜੀ ਕਿ ਅਸੀਂ ਸੁਣਦੇ ਹਾਂ ਕਿ ਜੇਲ੍ਹ ਦੇ ਵਿੱਚ ਕੈਦੀ ਕਈ ਵਾਰੀ ਆਈਸੋਲੇਸ਼ਨ 'ਚ ਹੋਣ ਕਰਕੇ ਫਰਸਟ੍ਰੇਟ ਹੋ ਜਾਂਦੇ ਨੇ ਔਰ ਆਪਣੀ ਜਾਨ ਤੱਕ ਲੈਣ ਲਈ ਕਈ ਵਾਰੀ ਕੋਸ਼ਿਸ਼ ਕਰਦੇ ਨੇ, ਯਾਨੀ ਸੈਲਫ ਇਨਫਲਿਕਟਡ ਇੰਜਰੀਜ਼ ਜਾਂ ਸੁਸਾਈਡ ਕਰਨ ਦਾ ਉਪਰਾਲਾ ਕਰਦੇ ਨੇ। ਉਹਨੂੰ ਤੁਸੀਂ ਕਿਵੇਂ ਹੈਂਡਲ ਕਰਦੇ ਹੋ?
ਹਾਂਜੀ, ਉਹਦੇ ਵਿੱਚ ਨਾ ਅਸੀਂ ਉਹਨਾਂ ਨੂੰ ਕ੍ਰਾਈਸਿਸ ਕਾਉਂਸਲਿੰਗ ਦਿੰਦੇ ਹੈਗੇ, ਜਿਹੜੇ ਜਿਵੇਂ ਕਈ ਵਾਰੀ ਨਾ ਬੰਦਾ ਮਤਲਬ ਪਤਾ ਨਹੀਂ ਹੁੰਦਾ, ਕੋਈ ਇੰਸੀਡੈਂਟ ਹੈਪਨ ਹੋ ਗਿਆ, ਸੋ ਸਮ ਟਾਈਮ ਕੋਈ ਕਾਰ ਐਕਸੀਡੈਂਟ ਹੋ ਗਿਆ, ਤੁਹਾਡੇ ਤੋਂ ਕੋਈ ਹਿੱਟ ਹੋ ਗਿਆ and on a spot death ਹੋ ਗਈ, then ਤੁਸੀਂ ਜੇਲ੍ਹ 'ਚ ਆ ਗਏ, ਜਾਂ ਕੋਈ ਇਹੋ ਜਿਹੇ ਇਨਸੀਡੈਂਟਲ ਐਕਸੀਡੈਂਟਸ ਹੋ ਜਾਂਦੇ ਨੇਗੇ। ਉਹ ਬੰਦੇ ਨੂੰ ਮਤਲਬ ਉਹਦਾ ਜਿਹੜੀ ਨੇਚਰ ਆ, ਉਹਨੂੰ ਨਹੀਂ ਪਤਾ ਕਿ ਵੀ ਮੈਂ ਜੇਲ੍ਹ 'ਚ ਚੱਲ ਜਾਊਂਗਾ, ਰਾਈਟ? ਉਹਦੇ ਲਈ ਪ੍ਰਪੇਅਰ ਹੀ ਨਹੀਂ ਗਾ। ਇੱਕ ਤਾਂ ਹੁੰਦੇ ਆ ਕਿ ਬੰਦੇ ਨੂੰ ਪਤਾ ਹੈ ਉਹ ਜਿਹੜਾ ਕ੍ਰਾਈਮ ਕਰ ਰਿਹਾ ਡਟ ਕੇ ਕਰ ਰਿਹਾ ਕਿ ਮੈਂ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਂ ਜੇਲ੍ਹ ਚੱਲ ਜੂੰ, ਚਾਰ ਮਹੀਨੇ ਕੱਟ ਆਊਂ, ਦਸ ਮਹੀਨੇ ਕੱਟ ਆਊਂ, ਸਾਲ ਦੋ ਸਾਲ, then he is be prepared as a criminal mind. Some ਹੁੰਦੇ ਆ ਜਿਨ੍ਹਾਂ ਦਾ ਕੋਈ ਇਹੋ ਜਿਹਾ ਉਹ ਨਹੀਂ ਹੁੰਦਾ, ਪਰ ਉਹ ਟਰਾਮੈਟਿਕ ਹੋ ਜਾਂਦੇ ਨੇ ਆ ਕੇ, ਉਹਨਾਂ ਦੀ ਜਿਹੜੀ ਹੈਗੀ ਹੈ ਐਂਗਜ਼ਾਇਟੀ ਵੱਧ ਜਾਂਦੀ ਹੈ, ਕਿਉਂਕਿ ਇੱਕ ਜੇਲ੍ਹ ਦਾ ਨਾਂ ਇੱਕ ਦੂਸਰਾ ਲੋਕਾਂ ਦੇ ਅੰਦਰ ਇਹ ਹੁੰਦਾ ਕਿ ਵੀ ਮੈਂ ਹੁਣ ਕਿਵੇਂ ਸਰਵਾਈਵ ਕਰੂੰਗਾ, ਹਾਊ ਮੈਂ ਇੱਥੋਂ ਬਾਹਰ ਨਿਕਲੂੰਗਾ ਤਾਂ ਮੇਰਾ ਕੀ, ਮੇਰਾ ਸਟੇਟਸ ਸਾਰਾ ਕੁਝ ਹੋ ਗਿਆ।
ਹੂੰ ਹੂੰ
They are trying to ਉਹਨਾਂ ਨੂੰ ਮਤਲਬ ਥਾਟਸ ਆਉਂਦੇ ਨੇ ਵੀ ਮੈਂ ਮਰ ਹੀ ਜਾਣਾ ਇੱਥੇ, ਠੀਕ ਹੈ। ਫਿਰ ਅਸੀਂ ਉਹਨਾਂ ਦਾ ਇਹ ਹੁੰਦਾ ਕਿ ਉਹ ਇਹੋ ਜਿਹਾ ਕੋਈ ਸਟੈਪ ਨਾ ਲੈ ਲੈਣ। ਫਿਰ ਅਸੀਂ ਉਹਨਾਂ ਦੀ ਜਿਹੜੀ ਕ੍ਰਾਸ ਕਾਉਂਸਲਿੰਗ ਕਰਦੇ ਆਂਗੇ, ਤਾਂ ਕਿ ਉਹਨਾਂ ਨੂੰ ਫਿਰ ਸਿਕਿਉਰਿਟੀ ਉਹਦੇ ਵਿੱਚ ਰੱਖਦੇ ਹਾਂ ਕਿ ਨਿਗਰਾਨੀ ਦੇ ਵਿੱਚ ਹੁੰਦੇ ਨੇ ਉਹ, ਕਿ ਵੀ ਇਹ ਕੋਈ ਇਹੋ ਜਿਹਾ ਸਟੈਪ ਨਾ ਕਰ ਲੈਣ, ਕਿਉਂਕਿ ਇਹਦਾ ਜਿਹੜਾ ਹਜੇ ਸਟੇਬਿਲਿਟੀ ਨਹੀਂ ਹੋਈ ਹੈਗੀ, ਮਾਈਂਡ ਇੱਕਦਮ ਅੰਦਰ ਆਇਆ, ਸੋ ਇਹਦੇ ਵਿੱਚ ਜਿਹੜੀਆਂ ਇਹ ਚੇਂਜਸ ਬਿਹੇਵੀਅਰ ਦੇ ਵਿੱਚ ਆ ਰਹੀਆਂ ਨੇਗੀਆਂ, ਤੇ ਵੀ ਇਹਨਾਂ ਨੂੰ ਫਿਰ ਅਸੀਂ ਉਹਨਾਂ ਨੂੰ ਧਿਆਨ ਰੱਖਦੇ ਹਾਂ, ਉਹਨਾਂ ਨੂੰ ਸੁਣਦੇ ਹਾਂ, ਫਿਰ ਉਹਨਾਂ ਦੇ ਨਾਲ ਡਿਸਕਸ਼ਨ ਹੁੰਦੀ ਹੈ, ਅੱਛੀ ਇੱਕ ਹੈਲਦੀ ਕਾਉਂਸਲਿੰਗ ਕਰਦੇ ਹਾਂ ਉਹਨਾਂ ਨੂੰ। ਫਿਰ ਅਸੀਂ ਅਲੱਗ ਤਰ੍ਹਾਂ ਦੀਆਂ ਕਲਾਸਿਸ ਹੁੰਦੀਆਂ ਨੇ, ਉਹਨਾਂ ਨੂੰ ਇਹ ਦੱਸੀਦਾ ਕਿ ਕੋਈ ਗੱਲ ਨਹੀਂ, ਤੁਹਾਡਾ ਇੰਨਾ ਟਾਈਮ ਹੈਗਾ, ਤੁਸੀਂ ਆਪਣਾ ਜਿਹੜੀ ਹੈਗੀ ਆ ਤੁਹਾਡੀ ਲਾਈਫ ਇੱਥੇ ਐਂਡ ਨਹੀਂ ਹੋ ਗਈ, Then it's ਵੀ ਇੱਥੋਂ ਸਟਾਰਟ ਵੀ ਹੈ, ਨਵਾਂ ਸਟਾਰਟ ਹੈ। ਸੋ ਉਹਨਾਂ ਨੂੰ ਫਿਰ ਅਸੀਂ ਉਹ ਜਿਹੀਆਂ ਮਤਲਬ ਉਧਰ ਲਗਾਉਂਦੇ ਹਾਂ ਕਿ ਆਹ ਗੇਮਸ ਨੇਗੀਆਂ, ਤੁਸੀਂ ਇੱਥੇ ਇਹਨਾਂ ਗੇਮਸ ਦੇ ਵਿੱਚ ਆਪਣੇ ਆਪ ਨੂੰ ਬਿਜ਼ੀ ਰੱਖ ਸਕਦੇ ਹੋ, ਤੁਸੀਂ ਆਪਣੀਆਂ ਹੈਲਥ ਲਈ ਕੌਨਸ਼ੀਅਸ ਹੋ, then ਅੰਦਰ ਜਿਮ ਵੀ ਹੁੰਦੇ ਆ, ਸੋ ਐਂਟਰਟੇਨਮੈਂਟ ਸੋਰਸਸ ਵੀ ਹੁੰਦੇ ਨੇ ਕਿ ਤੁਸੀਂ ਇਹ ਹੈ।
ਜੀ ਹੂੰ
ਬਾਕੀ ਫੈਮਿਲੀ ਨਾਲ ਫਿਰ ਅਸੀਂ ਫੈਮਿਲੀ ਲਈ ਥੈਰੇਪੀ ਵੀ ਇਹ ਹੁੰਦੀ ਹੈ ਕਿ ਜਿਹੜੀਆਂ ਉਹਨਾਂ ਨੂੰ ਵਿਜ਼ਿਟ ਕਰਨ ਆਉਂਦੇ ਨੇ ਕਿ ਉਹਨਾਂ ਨਾਲ ਡਿਪਰੈਸਡ ਗੱਲਾਂ ਨਾ ਕਰਕੇ ਜਾਣ, ਕਿਉਂਕਿ ਸਾਨੂੰ
ਜੀ ਹੋਲਡ ਕਰਿਓ। ਮੈਂ ਸਰੋਤਿਆਂ ਨੂੰ ਬੇਨਤੀ ਕਰਾਂ ਕਿ ਤੁਸੀਂ ਅਗਰ ਚਾਹੋ ਤਾਂ ਸੱਤ ਸੌ ਅਠੱਤਰ ਦੋ ਸੌ ਦੋ ਬਾਰਾਂ ਸੌ ਤੇ ਕਾਲ ਕਰ ਸਕਦੇ ਹੋ। ਡਾਕਟਰ ਮਨਰੀਤ ਗਰੇਵਾਲ ਜੀ ਸਾਡੇ ਨਾਲ ਸੈਕਰਾਮੈਂਟੋ ਤੋਂ ਗੱਲਬਾਤ ਕਰ ਰਹੇ ਨੇ ਕੈਦੀਆਂ ਦੀ ਜਿਹੜੀ ਸਿਹਤ ਸੰਬੰਧੀ ਔਰ ਕੈਦੀਆਂ ਦੀ ਮਾਨਸਿਕ ਸਿਹਤ ਸੰਬੰਧੀ, ਦਰਅਸਲ ਟੂ ਬੀ ਵੈਰੀ ਪ੍ਰੀਸਾਈਜ਼ ਗੱਲਬਾਤ ਚੱਲ ਰਹੀ ਹੈ। ਤੁਸੀਂ ਜਦੋਂ ਅਜੇ ਬਤੌਰ ਸਾਈਕੋਲੋਜਿਸਟ ਜੇਲ੍ਹ ਵਿਭਾਗ ਦੇ ਵਿੱਚ ਜਾਣਾ ਸ਼ੁਰੂ ਨਹੀਂ ਸੀ ਕੀਤਾ ਗਰੇਵਾਲ ਜੀ,
ਹਾਂਜੀ
ਉਹ ਜਾਣਕਾਰੀ ਜਾਂ ਉਹ ਤੁਹਾਡਾ ਜਿਹੜਾ ਤਜਰਬਾ ਸੀਗਾ ਤੇ ਹੁਣ ਜਾ ਕੇ ਜਦੋਂ ਤੁਸੀਂ ਰੋਜ਼ ਮਿਲਦੇ ਹੋ ਇਹਨਾਂ ਮਰੀਜ਼ਾਂ ਨੂੰ ਜਾਂ ਇਹਨਾਂ ਕੈਦੀਆਂ ਨੂੰ, ਤੇ ਕਈ ਕਿਸਮ ਦੀਆਂ ਮਿਸਕਨਸੈਪਸ਼ਨ ਜਿਹੜੀਆਂ ਕਿ ਸਾਨੂੰ ਬਾਹਰਲਿਆਂ ਨੂੰ ਹੁੰਦੀਆਂ ਨੇ, ਉਹਦੇ ਬਾਰੇ ਸਾਨੂੰ ਚਾਨਣਾ ਪਾਓ ਕਿ ਕੀ ਭਰਮ ਭੁਲੇਖੇ ਨੇ ਜੇਲ੍ਹ ਦੀ ਜ਼ਿੰਦਗੀ ਬਾਰੇ।
ਹਾਂਜੀ ਦੇਖੋ, ਉੱਥੇ ਸਾਨੂੰ ਸਾਰਿਆਂ ਨੂੰ ਇਹੀ ਹੁੰਦਾ ਕਿ ਜਿਹੜਾ ਬੰਦਾ ਇੱਕ ਵਾਰੀ ਜੇਲ੍ਹ 'ਚ ਚੱਲ ਗਿਆ ਉਹ ਹੋਰ ਵਿਗੜ ਕੇ ਹੀ ਆਊਗਾ। ਇਹ ਮੇਨ ਕੰਸੈਪਟ ਹੈ ਸੁਸਾਇਟੀ ਦੇ ਵਿੱਚ। ਉਹਨਾਂ ਨੇ ਇਹ ਹੁੰਦਾ ਕਿ ਵੀ ਹੁਣ ਉਹ ਜੇਲ੍ਹ 'ਚ ਚੱਲ ਗਿਆ, ਉੱਥੇ ਹਜ਼ਾਰਾਂ ਤਰ੍ਹਾਂ ਦੇ ਕ੍ਰਿਮੀਨਲਸ ਨੂੰ ਮਿਲਣਾ, ਉਹਨਾਂ ਦਾ ਮਤਲਬ ਜਿਹੜਾ ਹੈਗਾ ਮਾਇੰਡ ਹੈ ਉਹ ਉੱਧਰ ਹੀ ਹੋ ਜਾਣਾ, ਹੋਰ ਕ੍ਰਾਈਮ ਵੱਧ ਜਾਣਾ ਹੈਗਾ ਉਹਦੇ ਅੰਦਰ। ਇਹ ਚੀਜ਼ ਹੋਰ ਜ਼ਿਆਦਾ ਮਤਲਬ ਉਹਨਾਂ ਨੂੰ ਡਿਸਟਰਬ ਕਰਦੀ ਹੈ ਫੈਮਲੀਜ਼ ਨੂੰ ਕਿ ਉੱਥੇ ਨੂੰ ਹੋਰ ਬੁਰੀਆਂ ਆਦਤਾਂ ਪੈ ਜਾਣਗੀਆਂ ਕਿ ਇਹ ਹੋ ਜਾਏਗਾ। ਪਰ ਉਹ ਤੁਹਾਡੇ 'ਤੇ ਡਿਪੈਂਡ ਕਰਦਾ, ਜਦੋਂ ਅੰਦਰ ਹੈਲਦੀ ਕਾਉਂਸਲਿੰਗਸ ਹੁੰਦੀਆਂ ਨੇ ਨਾ ਉਹਨਾਂ ਦੀਆਂ, ਫਿਰ ਅਸੀਂ ਉਹਨਾਂ ਨੂੰ ਸਿਖਾਉਂਦੇ ਹਾਂ, ਮੋਟੀਵੇਟ ਕਰਦੇ ਹਾਂ ਕਿ ਨਹੀਂ, ਤੁਹਾਡੀ ਲਾਈਫ ਇੱਥੇ ਐਂਡ ਨਹੀਂ ਹੈ, ਤੁਸੀਂ ਇਹੋ ਜਿਹੀਆਂ ਗੱਲਾਂ ਕੁਛ ਵੀ ਨਹੀਂ ਮਨ ਦੇ ਵਿੱਚ ਲੈ ਕੇ ਆਉਣੀਆਂ। ਸੋ ਸਾਡਾ ਇਹੀ ਮੈਸੇਜ ਹੁੰਦਾ ਫੈਮਲੀਜ਼ ਨੂੰ ਕਿ ਤੁਸੀਂ ਉਹਨਾਂ ਨਾਲ ਡਿਪਰੈਸਿਵ ਗੱਲਾਂ ਨਾ ਕਰੋ, ਕਿਉਂਕਿ ਜਦੋਂ ਉਹਨਾਂ ਦੀ ਵਿਜ਼ਿਟ ਹੁੰਦੀ ਹੈ ਜਾਂ ਤੁਸੀਂ ਉਹਨਾਂ ਨੂੰ ਰੈਗੂਲਰ ਕਾਲਸ ਕਰਦੇ ਨੇ ਆਪਣੀ ਫੈਮਿਲੀ ਨੂੰ, ਸਮਟਾਈਮਸ ਤੇ ਜਿਹੜਾ ਸਾਡਾ ਕੰਮ ਕਰਿਆ ਹੁੰਦਾ ਵੀ ਅਸੀਂ ਉਹਨਾਂ ਨੂੰ ਮੋਟੀਵੇਟ ਕਰਕੇ ਲੈ ਕੇ ਆਏ ਹੁੰਦੇ ਹਾਂ ਦਸ ਦਿਨਾਂ 'ਚ ਜਾਂ ਪੰਦਰਾਂ ਦਿਨਾਂ ਦੇ ਵਿੱਚ, ਜਿਹੜਾ ਅਸੀਂ ਉਹਨਾਂ ਦੇ ਵਿੱਚ ਇੱਕ ਚੇਂਜ ਦੇਖ ਰਹੇ ਹੁੰਦੇ ਹਾਂ, ਸਮਟਾਈਮਸ ਉਹ suddenly within a one call ਉਹ ਸਾਰੀ ਰੂਇਨ ਹੋ ਜਾਂਦੀ ਹੈ, ਖਤਮ ਹੋ ਜਾਂਦੀ ਹੈ, ਕਿ ਸਾਡਾ ਕਰਿਆ ਹੋਇਆ ਕੰਮ ਸਾਨੂੰ ਫਿਰ ਅਗੇਨ ਦੁਬਾਰਾ ਉਹਨਾਂ ਦੇ ਉੱਤੇ ਉਹਨੂੰ ਜ਼ਿਆਦਾ ਵਰਕਆਊਟ ਕਰਨਾ ਪੈਂਦਾ।
ਜੀ ਹੂੰ ਹੂੰ
Sometimes they are crying alone, ਕਿਉਂਕਿ ਉਹ ਲੋਨਲੀਨੈਸ ਫੀਲ ਕਰਦੇ ਹੈਗੇ ਫੈਮਿਲੀ ਤੋਂ। ਤੁਸੀਂ ਜਦੋਂ ਅੰਦਰ ਆ ਜਾਂਦੇ ਹੋ, ਫਿਰ ਉਹਨਾਂ ਦੇ ਅੰਦਰ ਉਹ ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਕਿ ਤੂੰ ਐਂ ਕੀਤਾ, ਐਂ ਕੀਤਾ, that's why ਹੁਣ ਭੁਗਤ ਅੰਦਰ ਬੈਠਾ ਹੈ, ਦਿਸ ਹੈ, ਦੈਟ ਹੈ, ਉਵੇਂ ਮਤਲਬ ਉਹ ਜਿਹੜੀਆਂ ਚੀਜ਼ਾਂ ਹੈ ਉਹਨਾਂ ਨੂੰ ਵਾਰੀ ਵਾਰੀ ਡੀਮੋਰਲਾਈਜ਼ ਕਰੀ ਜਾਣਾ ਨਾ ਫੈਮਿਲੀ ਨੇ। ਸੋ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਫਿਰ ਉਹਨਾਂ ਨੂੰ ਮੋਟੀਵੇਸ਼ਨਲੀ ਜਿਹੜਾ ਸਾਡਾ ਕੰਮ ਹੈ ਉੱਥੋਂ ਪਿੱਛੇ ਹਟਾ ਕੇ ਉਹ ਦੂਸਰੀ ਸਾਈਡ ਨੂੰ ਜ਼ਿਆਦਾ ਚੱਲਣ ਜਾਣ ਲੱਗ ਜਾਂਦੇ ਆ। ਫਿਰ ਫਿਰ ਉਹਨਾਂ ਨੂੰ ਇਹ ਹੋ ਜਾਂਦਾ ਵੀ ਹੁਣ ਤਾਂ ਮੈਂ ਕ੍ਰਾਈਮ ਕਰ ਹੀ ਲਿਆ।
ਜੀ
Sometimes they are attend the another criminal mind ਜਿਹੜੇ ਨਹੀਂ ਚੇਂਜ ਹੋਣਾ ਚਾਹੁੰਦੇ, ਉਹਨਾਂ ਦੇ ਨਾਲ ਉਹਨਾਂ ਦੇ ਗਰੁੱਪ 'ਚ ਉਹਨਾਂ ਦੇ ਵਿੱਚ ਮਤਲਬ ਅਟੈਚ ਹੋ ਜਾਂਦੇ ਨੇ।
ਹੂੰ
ਫਿਰ ਸਾਨੂੰ ਉਹਨਾਂ ਦਾ ਕਾਫੀ ਕੁਝ ਦੇਖਣਾ ਹੁੰਦਾ। ਫਿਰ ਅਸੀਂ ਉਹਨਾਂ ਨੂੰ ਵਾਚ ਕਰਦੇ ਹਾਂ ਕਿ ਵੀ ਇਹਦੇ ਵਿੱਚ ਜਿਹੜਾ ਬਿਹੇਵੀਅਰ ਚੇਂਜ ਹੈ, ਇਹ ਕਿਉਂ ਆ ਰਿਹਾ। ਫਿਰ ਅਸੀਂ ਉਹਨਾਂ ਦੀ ਅਗੇਨ ਉਹਨਾਂ ਨੂੰ ਅੱਗੇ ਸਿਕਿਉਰਿਟੀ ਪਰਪਸਸ ਲਈ ਫਿਰ ਉਹਨਾਂ ਨੂੰ ਮਤਲਬ ਅੱਗੇ ਕਨਵੇ ਕਰਦੇ ਹਾਂ ਆਫਿਸਰਸ ਨੂੰ ਕਿ ਵੀ ਜਿਹੜਾ ਇਹ ਪੇਸ਼ੈਂਟ ਹੈਗਾ, ਪਲੀਜ਼ ਇਹਦੀ ਜਿਹੜੀ ਹੈਗੀ ਆ ਉਹ ਜਗ੍ਹਾ ਚੇਂਜ ਕੀਤੀ ਜਾਵੇ, ਇਹਨੂੰ ਇੱਥੋਂ ਡਿਫਰੈਂਟ ਥਾਂ ਤੇ ਭੇਜਿਆ ਜਾਵੇ, ਤਾਂ ਕਿ ਇਹ ਸਾਡਾ ਪੇਸ਼ੈਂਟ ਠੀਕ ਹੋ ਰਿਹਾ ਸੀ, ਅਗੇਨ ਦੁਬਾਰਾ ਫਿਰ ਇਹਦੇ ਵਿੱਚ ਇਹ ਚੇਂਜਸ ਆਉਣੀਆਂ ਸ਼ੁਰੂ ਹੋ ਗਈਆਂ ਨੇ ਤੇ ਸਾਨੂੰ ਕਾਫੀ ਜ਼ਿਆਦਾ ਕੰਮ ਕਰਨਾ ਪੈਂਦਾ ਉੱਥੇ ਉਹਨਾਂ ਦਾ।
ਜੀ। ਹੂੰ ਜੀ। ਗੱਲਾਂ ਬਾਤਾਂ ਕਰਾਂਗੇ ਆਪਾਂ। ਮੈਂ ਕਾਲਸ ਨੂੰ ਕਾਲਰਸ ਨੂੰ ਬੇਨਤੀ ਕਰਦਾ ਕਿ ਤੁਸੀਂ ਕਾਲ ਕਰ ਸਕਦੇ ਹੋ। ਸੱਤ ਸੌ ਅਠੱਤਰ ਦੋ ਸੌ ਦੋ ਬਾਰਾਂ ਸੌ ਸਾਡਾ ਨੰਬਰ ਹੈ। ਗੋਲਡ ਮਾਈਨ ਇੰਸ਼ੋਰੈਂਸ ਪਿਛਲੇ ਵੀਹ ਵਰਿਆਂ ਤੋਂ ਲਗਾਤਾਰ ਇਸ ਪ੍ਰੋਗਰਾਮ ਨੂੰ ਸਪਾਂਸਰ ਕਰ ਰਹੇ ਨੇ। ਮਲਕੀਤ ਝੰਡ ਸਾਹਿਬ ਦਾ ਨੰਬਰ ਹੈ ਛੇ ਸੌ ਚਾਰ ਪੰਜ ਸੌ ਸੈਂਤੀ ਦੋ ਹਜ਼ਾਰ ਅਤੇ ਬਲਬੀਰ ਜੋਸਨ ਜੀ ਦਾ ਸੀਡਰ ਪਾਰਕ ਪਲਾਜ਼ਾ ਐਬਸਫੋਰਡ ਦੇ ਵਿੱਚ ਛੇ ਸੌ ਚਾਰ ਪੰਜ ਸੌ ਛਪੰਜਾ ਅਠਾਸੀ ਉਣੰਜਾ। Auto, home, business, prorate cargo, fleet, travel, medical, life, disability, critical illness ਤੋਂ ਇਲਾਵਾ ਸੁਪਰ ਵੀਜ਼ਾ ਤੇ ਮੈਡੀਕਲ ਇੰਸ਼ੋਰੈਂਸ ਦੀਆਂ ਲੋੜਾਂ ਦੀ ਖਾਤਰ ਸੰਪਰਕ ਕਰ ਸਕਦੇ ਹੋ ਗੋਲਡ ਮਾਈਨ ਇੰਸ਼ੋਰੈਂਸ ਨੂੰ, ਝੰਡ ਸਾਹਿਬ ਨੂੰ। ਉਹ ਆਂਹਦੇ ਨੇ ਕਿ ਫਲੀਟ ਇੰਸ਼ੋਰੈਂਸ ਯਾਨੀ ਟੈਕਸੀਆਂ ਤੇ ਟਰੱਕਾਂ ਦੀ ਇੰਸ਼ੋਰੈਂਸ ਵੀ ਉਹ ਕਰਦੇ ਨੇ ਔਰ ਟਰੱਕਿੰਗ ਕੰਪਨੀ ਨੂੰ ਸਥਾਪਿਤ ਕਰਨ ਲਈ ਵੀ ਤੁਹਾਡੀ ਮਦਦ ਕਰ ਸਕਦੇ ਨੇ। ਫੋਨ ਨੰਬਰ ਇੱਕ ਵਾਰ ਫੇਰ, ਸਰੀ ਦੇ ਵਿੱਚ ਪਾਲ ਵਿਜ਼ਨ ਸੈਂਟਰ ਦੇ ਵਿੱਚ ਛੇ ਸੌ ਚਾਰ ਪੰਜ ਸੌ ਸੈਂਤੀ ਦੋ ਹਜ਼ਾਰ ਝੰਡ ਸਾਹਿਬ ਦਾ ਨੰਬਰ ਹੈ ਅਤੇ ਜੋਸਨ ਜੀ ਦਾ ਨੰਬਰ ਹੈ ਐਬਸਫੋਰਡ ਦੇ ਵਿੱਚ ਛੇ ਸੌ ਚਾਰ ਪੰਜ ਸੌ ਛਪੰਜਾ ਅਠਾਸੀ ਉਣੰਜਾ, ਉੱਥੇ ਫੋਨ ਕੀਤਾ ਜਾ ਸਕਦਾ ਹੈ। ਗੱਲਬਾਤ ਚੱਲ ਰਹੀ ਹੈ ਡਾਕਟਰ ਮਨਰੀਤ ਗਰੇਵਾਲ ਜੀ ਨਾਲ। ਸੈਕਰਾਮੈਂਟੋ ਦੀ ਕਾਉਂਟੀ ਜੇਲ੍ਹ ਦੇ ਵਿੱਚ ਉਹ ਬਤੌਰ ਸਾਈਕੋਲੋਜਿਸਟ ਕੰਮ ਕਰਦੇ ਨੇ ਔਰ ਆਪਣੇ ਨਿੱਜੀ ਤਜਰਬੇ ਸਾਡੇ ਨਾਲ ਸਾਂਝੇ ਕਰ ਰਹੇ ਨੇ। ਗੁਰਦੀਪ ਜੀ, ਸਤਿ ਸ਼੍ਰੀ ਅਕਾਲ, welcome Gurdeep.
ਜੀ ਸਤਿ ਸ਼੍ਰੀ ਅਕਾਲ ਜੀ।
ਆਓ ਜੀ।
ਮੈਂ ਡਾਕਟਰ ਸਾਹਿਬ ਨੂੰ ਇਹ ਪੁੱਛਣਾ ਸੀਗਾ ਜੀ, ਜਿੱਦਾਂ ਆਪਣੇ ਆਪਣੇ ਤਾਂ ਖਾਸ ਕਰਕੇ ਆਪਣੇ ਭਾਈਚਾਰੇ ਤੇ ਇਦਾਂ ਹੀ ਕਹਿ ਦਿੰਦੇ ਨਾ ਵੀ ਮੈਂ ਕਿਹੜਾ ਕੋਈ ਮੈਂਟਲੀ ਪਾਗਲ ਆ, ਤੂੰ ਮੈਨੂੰ ਪਾਗਲ ਸਮਝਿਆ ਆ।
ਹੂੰ ਹੂੰ
ਅਕਸਰ ਇਹ ਗੱਲ ਚੱਲਦੀ ਹੈ। ਜਦੋਂ ਕਿ ਕਹਿੰਦੇ ਇਹ ਬਹੁਤ ਸਾਰੀਆਂ, ਯਾਨੀ ਕਿ ਛੇ ਸੌ ਤੋਂ ਵੱਧ ਲੋਕ ਏਦਾਂ ਆਮ ਤੁਰੇ ਫਿਰਦੇ ਆ ਜਿਹੜੇ ਮੈਂਟਲੀ ਜਿਹੜੀਆਂ ਡਿਕਲੇਅਰ ਹੋ ਚੁੱਕੀਆਂ ਵੀ ਬੰਦਾ ਮੈਂਟਲੀ ਤੌਰ ਤੇ ਅਪਸੈਟ ਆ। ਕੀ ਇਹ ਸਹੀ ਗੱਲ ਵਾ ਜੀ? ਇੰਨਾ ਕੁ ਪੁੱਛਣਾ ਸੀਗਾ ਤੁਹਾਨੂੰ।
ਪ੍ਰਭਜੋਤ ਪਾਲ ਜੀ, ਵਾਹਿਗੁਰੂ ਖਾਲਸਾ ਵੀ ਫਤਿਹ।
ਵਾਹਿਗੁਰੂ ਜੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹਾਂਜੀ, ਮੇਰਾ ਸਵਾਲ ਇਹੋ ਹੈਗਾ ਆ ਵੀ ਜੇਲ੍ਹ ਦੇ ਵਿੱਚ ਜਾਂ ਵੱਖ-ਵੱਖ ਜਿਹੜੇ ਆ ਤਰ੍ਹਾਂ ਦੇ ਲੋਕ ਜਾਂਦੇ ਹੈਗੇ ਆ, ਤੇ ਉੱਥੇ ਜਦੋਂ ਜਾਂਦੇ ਆ ਉਹਨਾਂ ਨੂੰ ਜਿਹੜਾ ਕੋਈ ਉੱਥੇ ਕੋਈ ਧਾਰਮਿਕ ਗਾਈਡੈਂਸ ਵੀ ਦਿੱਤੀ ਜਾਂਦੀ ਆ, ਜਿਹੜੀ ਉਹ ਧਾਰਮਿਕ ਗਾਈਡੈਂਸ ਦਿੱਤੀ ਜਾਂਦੀ ਆ ਉਹਦਾ ਮੈਂਟਲ ਹੈਲਥ ਤੇ ਪੋਜ਼ਿਟਿਵ ਅਸਰ ਪੈਂਦਾ ਜਾਂ ਨੈਗੇਟਿਵ ਪੈਂਦਾ? ਤਾਂ ਜਿਹੜੇ ਆਪਣੇ ਸਪੈਸ਼ਲੀ ਪੰਜਾਬ ਜਾਂ ਬਾਹਰਲੇ ਦੇਸ਼ਾਂ ਦੇ ਲੋਕ ਆਏ ਆ, ਕਿ ਉਹਨਾਂ ਦੇ ਜਿਹੜੇ ਜੋ ਧਰਮ ਦੀ ਰਹੁ ਰੀਤਾਂ ਹੈਗੇ ਆ, ਉਹਨਾਂ ਦਾ ਜਿਹੜਾ ਆ ਕੈਦੀਆਂ ਦੀ ਮਾਨਸਿਕਤਾ ਤੇ ਕਿਹੋ ਜਿਹਾ ਅਸਰ ਹੁੰਦਾ ਆ, ਤੇ ਉਹਨਾਂ ਲਈ ਉੱਥੇ ਕੀ ਕੋਈ ਸਪੈਸ਼ਲ ਕੀਤਾ ਜਾਂਦਾ ਜਾਂ ਨਹੀਂ?
ਜੀ
ਵਾਹਿਗੁਰੂ ਜੀ ਖਾਲਸਾ।
ਮਿਹਰਬਾਨੀ ਜੀ। ਮਨਰੀਤ।
ਹਾਂਜੀ।
ਹਾਂਜੀ।
ਹਾਂਜੀ, ਹੁਣ ਇੱਕ ਤਾਂ ਕੁਐਸਚਨ ਸੀਗਾ ਕਿ ਰਿਲੀਜੀਅਸ ਬੇਸਡ ਹੈ ਜਿਹੜੀ ਗੱਲ, ਉੱਥੇ ਹਾਂਜੀ ਉਹਨਾਂ ਨੂੰ ਅੰਦਰ ਸਾਰਾ ਕੁਝ ਪ੍ਰੋਵਾਈਡ ਕਰਿਆ ਜਾਂਦਾ। ਅਤੇ ਵੈਸੇ ਤਾਂ ਉੱਥੇ ਜਿਵੇਂ ਜਿਹੜੇ ਤਾਂ ਕ੍ਰਿਸਚੀਅਨਸ ਨੇਗੇ, ਉਹਨਾਂ ਦੇ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਅੰਦਰ ਮਤਲਬ ਉਹਨਾਂ ਦੇ ਆਉਂਦੇ ਨੇਗੇ, ਗਰੁੱਪ ਅੰਦਰ ਆਉਂਦੇ ਨੇ, ਉਹਨਾਂ ਨੂੰ ਅਲਾਅ ਹੁੰਦਾ ਕਿ ਤੁਸੀਂ ਉਹਨਾਂ ਨੂੰ ਜਿਹੜੀਆਂ ਹੈਗੀਆਂ ਨੇ ਰਿਲੀਜੀਅਸ ਗਾਈਡੈਂਸ ਹੈ ਜਿਹੜੀ ਉਹਨਾਂ ਨੇ ਲੈਣੀ, ਉਹਨਾਂ ਦੀਆਂ ਕਲਾਸਿਸ ਲੱਗਦੀਆਂ ਨੇ ਡਿਫਰੈਂਟ ਕਾਈਂਡ ਆਫ ਅੰਦਰ। ਸੋ ਜਿਹੜੀਆਂ ਉਹ ਕਲਾਸਾਂ ਲੱਗਦੀਆਂ ਨੇ, ਉਹਨਾਂ ਦੇ ਵਿੱਚ ਫਿਰ ਉਹ ਆਪਣੀਆਂ ਜਿਹੜੇ ਸਕ੍ਰਿਪਟਸ ਹੁੰਦੀਆਂ ਨੇ ਉਹ ਸ਼ੇਅਰ ਕਰਦੇ ਨੇ, ਉਹਨਾਂ ਨੂੰ ਮਤਲਬ ਸੁਣਦੇ ਨੇਗੇ ਅਤੇ ਜਿਹਨੇ ਵੀ ਜੁਆਇਨ ਕਰਨਾ ਹੁੰਦਾ ਉਹ ਜੁਆਇਨ ਕਰਦੇ ਨੇ। ਸੋ ਜੇ ਜਿਵੇਂ ਹੁਣ ਸਾਡੇ ਹੈਗੇ ਆ, ਜੇ ਲੋਕੀ ਘੱਟ ਹੁੰਦੇ ਆ, ਉਹਨਾਂ ਨੇ ਜੇ ਉਹ ਰਿਲੀਜੀਅਸ ਨੇਗੇ ਤਾਂ ਉਹਨਾਂ ਨੂੰ ਅੰਦਰ ਗੁਟਕਾ ਸਾਹਿਬ ਵਗੈਰਾ ਪ੍ਰੋਵਾਈਡ ਕਰਿਆ ਜਾਂਦਾ ਹੈਗਾ। ਸੋ ਉਹ ਆਪਣੀਆਂ ਉੱਥੇ ਬੈਠ ਕੇ ਪਾਠ ਵੀ ਕਰਦੇ ਨੇ ਜੇ ਤੁਸੀਂ ਸੁਣਨਾ। ਉਹਨਾਂ ਨੂੰ ਸਪੈਸ਼ਲ ਬਕਾਇਦਾ ਟੈਬਲੇਟਸ ਵੀ ਦਿੱਤੀਆਂ ਹੋਈਆਂ ਨੇ ਕਿ ਤੁਸੀਂ ਉਹਦੇ 'ਤੇ ਆਪਣੀਆਂ ਚਾਹੇ ਗੇਮਸ ਖੇਡ ਸਕਦੇ ਹੋ, ਤੁਸੀਂ ਆਪਣਾ ਜੋ ਵੀ ਕੋਈ ਰਿਲੀਜੀਅਸ ਐਕਟੀਵਿਟੀ ਉਹਦੇ 'ਤੇ ਤੁਸੀਂ ਸੁਣਨੀ ਆ ਤੁਸੀਂ ਉਹ ਵੀ ਸੁਣ ਸਕਦੇ ਹੋ, ਤੁਸੀਂ ਆਪਣੀ ਫੈਮਿਲੀ ਨਾਲ ਵੀ ਗੱਲ ਕਰ ਸਕਦੇ ਹੋਗੇ ਅਤੇ ਉਹ ਸਾਰਾ ਕੁਛ ਅੰਦਰ ਉਹਨਾਂ ਨੂੰ ਪ੍ਰੋਵਾਈਡ ਕਰਿਆ ਜਾਂਦਾ ਹੈਗਾ।
ਜੀ।
ਹਾਂਜੀ।
ਅੱਛਾ, ਇਹ ਦੱਸੋ ਸਾਨੂੰ ਕਿ ਇੱਕ ਕਾਲਰ ਦਾ ਸਵਾਲ ਹੈਗਾ ਕਿ ਤੁਹਾਡਾ ਬਤੌਰ ਸਾਈਕੋਲੋਜਿਸਟ ਜਿਹੜਾ ਵਾਹ ਵਾਸਤਾ ਪੈਂਦਾ ਤੇ ਉਦੋਂ ਬਾਅਦ ਰੈਕਮੈਂਡੇਸ਼ਨਸ ਨੇ, ਤੁਸੀਂ ਜੇਲ੍ਹ ਵਿਭਾਗ ਨੂੰ ਵੀ ਦੱਸਦੇ ਹੋ ਕਿ ਆਹ ਕਰਨਾ ਠੀਕ ਹੋਏਗਾ, ਇਹਦੀ ਥਾਂ ਬਦਲ ਦਿਓ ਜਾਂ ਇਹਦਾ ਵਿਹਾਰ ਬਿਹਤਰ ਹੋ ਰਿਹਾ, ਉਹ ਸਾਰੀਆਂ ਗੱਲਾਂ ਬਾਤਾਂ। ਤੁਹਾਡੀ ਗੱਲ ਜਿਹੜੀ ਆ, ਤੁਹਾਡੀਆਂ ਰੈਕਮੈਂਡੇਸ਼ਨਸ ਦਾ ਕਿੰਨਾ ਕੁ ਵਜ਼ਨ ਹੁੰਦਾ ਹੈ ਔਰ ਪਰੋਲ ਦੇ ਵਿੱਚ ਵੀ ਤੁਹਾਡੀ ਭੂਮਿਕਾ ਕਿੰਨੀ ਕੁ ਹੁੰਦੀ ਹੈ?
ਉਹਦੇ ਵਿੱਚ ਕਾਫੀ ਹੁੰਦਾ ਜੀ, ਕਿਉਂਕਿ ਜਿਹੜਾ ਇਹ ਟੀਮ ਵਰਕ ਤੋਂ ਬਿਨਾਂ ਤੁਸੀਂ ਚੱਲ ਨਹੀਂ ਸਕਦੇ ਹੈਗੇ। ਸੋ ਉਹਦੇ ਵਿੱਚ ਉਹ ਕਈ ਵਾਰੀ ਜਿਹੜਾ ਹੈਗਾ ਸਾਨੂੰ ਜਿਵੇਂ ਉੱਧਰੋਂ ਸਰਜ ਵੱਲੋਂ ਵੀ ਸਾਨੂੰ ਹੁੰਦੀਆਂ ਨੇ ਇੰਸਟਰਕਸ਼ਨਸ ਹੁੰਦੀਆਂ ਨੇ ਕਿ ਵੀ ਇਸ ਕੈਦੀ ਦਾ ਜਿਹੜਾ ਬਿਹੇਵੀਅਰ ਆ ਉਹਨੂੰ ਹੈਂਡਲ ਕਰਨ 'ਚ ਸਾਨੂੰ ਬਹੁਤ ਪ੍ਰੋਬਲਮ ਆ ਰਹੀ ਹੈ, ਡੈਪਟੀਜ਼ ਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਸਮਟਾਈਮਸ ਉਹਨਾਂ ਦਾ ਫਿਰ ਇਹ ਹੁੰਦਾ ਕਿ ਅਸੀਂ ਫਿਰ ਉਹਨਾਂ ਦਾ ਦੇਖਦੇ ਹਾਂ ਸਾਰਾ ਕਿ ਦੁਬਾਰਾ ਉਹਦੇ 'ਤੇ ਕੰਮ ਕਰਦੇ ਹਾਂ ਕਿ ਇਹਨੂੰ ਜ਼ਰੂਰਤ ਆ, ਫਿਰ ਉਹਦੀ ਮੈਡੀਸਨ ਦਾ ਜਾਂ ਕਿਵੇਂ ਵੀ ਆ, ਡਾਕਟਰ ਨੂੰ ਕਿਹਾ ਜਾਂਦਾ ਕਿ ਇਹਦੀ ਜਿਹੜੀ ਮੈਡੀਸਨ ਹੈ ਉਹ ਸਾਨੂੰ ਚੇਂਜ ਕਰਨੀ ਪਏਗੀ ਜਾਂ ਉਹ ਡੋਜ਼ ਵਧਾਉਣੀ ਹੈ ਜਾਂ ਘਟਾਉਣੀ ਆ। ਅਸੀਂ ਫਿਰ ਕਨਵੇ ਕਰਦੇ ਹਾਂ ਕਿ ਇਹਦੀ ਜਿਹੜੀ ਕੰਡੀਸ਼ਨ ਹੈ ਪੇਸ਼ੈਂਟ ਦੀ ਉਹ ਇਹ ਹੈਗੀ ਹੈ, ਇਹਨੂੰ ਜਾਂ ਮੈਡੀਸਨ 'ਤੇ ਪਾਉਣਾ ਪਏਗਾ ਜਾਂ ਕਿਵੇਂ ਵੀ ਹੈ, ਜਾਂ ਉਹਦੀ ਮੈਡੀਸਨ ਪਹਿਲਾਂ ਹੀ ਆਲਰੇਡੀ ਚੱਲ ਰਹੀ ਹੈ, ਉਹ ਦੇਖਣਾ ਪੈਂਦਾ। ਫਿਰ ਉਸੇ ਤਰ੍ਹਾਂ ਫਿਰ ਸਾਨੂੰ ਜਿਹੜੀਆਂ ਉਹਨਾਂ ਦੀਆਂ ਇਨਫੋਰਮੇਸ਼ਨ ਫੈਮਿਲੀ ਨੂੰ ਦੇਣੀਆਂ ਪੈਂਦੀਆਂ ਨੇ, ਉਹਨਾਂ ਦੇ ਲਾਇਰ ਨੂੰ ਦੇਣੀਆਂ ਪੈਂਦੀਆਂ ਨੇਗੀਆਂ, ਹੈ ਨਾ। ਸੋ ਉਹ ਸਾਰਾ ਅਸੀਂ ਫਿਰ ਉੱਥੇ ਸਬਮਿਟ ਕਰਦੇ ਹਾਂ ਆਪਣਾ ਡਾਟਾ।
ਕੁਝ ਹੋਰ ਕਾਲਸ ਵੀ ਆ ਰਹੀਆਂ ਨੇ, ਸਮਾਂ ਘਟਦਾ ਜਾ ਰਿਹਾ ਹੈ ਤੇ ਮੈਂ ਇੱਕ ਕਾਲ ਲੈਣਾ, ਪਰ ਇਨ ਦਾ ਮੀਨ ਟਾਈਮ ਮੈਂ ਸਵਾਲ ਤੁਹਾਨੂੰ ਕਰ ਲਿਆ ਤਾਂ ਕਿ ਤੁਹਾਨੂੰ ਮੌਕਾ ਮਿਲ ਜੇ। ਅਸੀਂ ਕਿਉਂਕਿ ਤੁਹਾਡੀ ਬੜੀ ਰੌਚਕ ਤੇ ਡਿਫਰੈਂਟ ਕਿਸਮ ਦੀ ਜੌਬ ਹੈ ਮਨਜੀਤ ਗਰੇਵਾਲ ਜੀ, ਚਾਹਾਂਗੇ ਕਿ ਤੁਸੀਂ ਕੋਈ ਨਿੱਜੀ ਤਜਰਬਾ ਜਿਹੜਾ ਕਿ ਦੱਸਣਯੋਗ ਹੈਗਾ, ਜਿਹੜਾ ਕਿ ਤੁਹਾਨੂੰ ਖੁਦ ਨੂੰ ਹੈਰਾਨ ਕਰ ਗਿਆ, ਕੋਈ ਚੰਗੀ, ਕੋਈ ਮਾੜੀ, ਕੋਈ ਉਸ ਕਿਸਮ ਦੀ ਗੱਲਬਾਤ ਵੀ ਸਾਡੇ ਨਾਲ ਸਾਂਝੀ ਕਰਕੇ ਜਾਇਓ।
ਹਾਂਜੀ।
ਤੇ ਮੈਂ ਇੱਕ ਕਾਲ ਹੋਰ ਲੈਣਾ। ਸੈਮ, ਸੈਮ।
Romana ਸਾਹਿਬ, ਮੈਂ ਤਾਂ ਪੁੱਛਣਾ ਸੀ ਵੀ ਜਿਹੜੀਆਂ ਹੋਟਲ ਤੋਂ ਵੱਧ ਸਹੂਲਤਾਂ ਜਿਹੜੀਆਂ ਕੈਦੀਆਂ ਨੂੰ ਮਿਲ ਰਹੀਆਂ, ਕੀ ਰਿਪੀਟ ਅਫੈਂਡਰ ਬਣਨ 'ਚ ਇਹਦਾ ਕੋਈ ਯੋਗਦਾਨ ਹੈ? ਕਿਉਂਕਿ ਜੇ ਇੰਨੀ ਵਧੀਆ ਸਹੂਲਤ ਮਿਲ ਰਹੀ ਆ, ਉੱਥੇ ਸਭ ਕੁਛ ਪ੍ਰੋਵਾਈਡਡ ਆ, ਤੇ ਫਿਰ ਉਹ ਡਰਨਗੇ ਕਿਉਂ?
ਹੂੰ
ਇੱਕ ਡਰ ਬਹੁਤ ਇੰਪੋਰਟੈਂਟ ਚੀਜ਼ ਆ ਜਿਹੜੀ ਕਿ ਕ੍ਰਾਈਮ ਤੇ ਦੁਨੀਆ ਤੋਂ ਬਾਹਰ ਜਾ ਸਕਦੇ।
ਹੂੰ
ਇਹ ਇਹ ਦੱਸ ਕੇ ਜਾਇਓ ਵੀ ਇਹਦਾ ਕੋਈ ਫਰਕ ਪੈਂਦਾ, ਕਿਉਂਕਿ ਤੁਸੀਂ ਤਾਂ ਹੈਗੇ ਡਾਕਟਰ ਹੀ ਜੀ।
ਜੀ, ਬਿਲਕੁਲ ਬਿਲਕੁਲ, ਡਿਟਰੈਂਸ ਦਾ ਇੱਕ ਫੈਕਟਰ ਹੈਗਾ, ਇੱਕ ਹੈਗਾ ਸੁਧਾਰ ਦਾ ਫੈਕਟਰ।
ਸਤਿ ਸ਼੍ਰੀ ਅਕਾਲ।
ਤੇ ਜੇਕਰ ਜਿਵੇਂ ਅਕਸਰ ਕਿਹਾ ਜਾਂਦਾ ਕਿ ਜਵਾਈਆਂ ਵਾਂਗੂ ਰੱਖਦੇ ਆ ਤਾਂ ਸਿਸਟਮ ਤਾਂ ਬੜਾ ਵਧੀਆ ਹੈ, ਕਿੰਨਾ ਕੁ ਵਧੀਆ ਜਾਂ ਨਹੀਂ ਵਧੀਆ, ਇਹਦੇ ਬਾਰੇ ਕਮੈਂਟ ਕਰਿਓ। ਤੇ ਇੱਕ ਕਾਲ ਮੈਂ ਹੋਰ ਲੈਣਾ। ਸਰਦਾਰ ਕਸ਼ਮੀਰ ਸਿੰਘ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ।
ਹੈਲੋ ਜੀ, ਦੋਨਾਂ ਨੂੰ, ਜਸਵੀਰ ਸਿੰਘ ਜੀ ਤੇ ਮਨਦੀਪ ਕੌਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਜੀ
ਮੇਰਾ ਕੁਐਸਚਨ ਹੈਗਾ ਆ ਵੀ ਉੱਥੇ ਮਿਲਟਰੀ ਵਾਲੇ ਵੀ ਆਉਂਦੇ ਹੋਣਗੇ, ਪੁਲਿਸ ਵਾਲੇ ਵੀ ਆਉਂਦੇ ਹੋਣਗੇ, ਕਿ ਉਹ ਕਿੱਦਾਂ ਕਿੰਨਾ ਕੁ ਟੌਰਚਰ ਹੋਏ ਹੁੰਦੇ ਆ, ਉਹਨਾਂ ਦਾ ਮਾਨਸਿਕ ਜਿਹੜੀ ਸੰਤੁਲਨ ਆ ਉਹ ਕਿੱਦਾਂ ਖੋਇਆ ਹੁੰਦਾ ਆ, ਉਹਨਾਂ ਨੂੰ ਟਰਾਮਾਟਾਈਜ਼ ਹੋਏ ਹੁੰਦੇ ਆ ਵਾਰ ਕਰਨ ਦੇ ਵਿੱਚ ਤੇ ਪੁਲਿਸ ਵਾਲਿਆਂ ਦੀ ਅੱਤਿਆਚਾਰ ਵੱਲੋਂ, ਉਹਨਾਂ ਦੇ ਬਾਰੇ ਵੀ ਦੱਸਣ, ਕਿਉਂਕਿ ਉਹਨਾਂ ਨਾਲ ਵੀ ਉੱਥੇ ਹੀ ਆਉਣਾ ਆ ਜਿੱਥੇ ਸਾਰੇ ਬਾਕੀ ਜਾਂਦੇ ਆ।
ਹੂੰ ਹੂੰ ਜੀ।
ਇਹ ਸਵਾਲ ਹੈ ਮੇਰਾ।
ਚਲੋ ਖੈਰ ਸਮਾਂ ਘੱਟ ਹੈ, ਪਰ ਕਮੈਂਟ ਕਰਨਗੇ।
ਬਹੁਤ ਬਹੁਤ ਧੰਨਵਾਦ।
ਤੇ ਨਾਲ ਮੇਰਾ ਸਵਾਲ ਸੀ ਮਾੜਾ ਜਿਹਾ ਕੋਈ ਐਸਾ ਤਜਰਬਾ। ਜੀ।
ਜਿੱਥੇ ਸਾਰੇ ਬਾਕੀ ਜਾਂਦੇ ਆ।
ਜਿਹੜਾ ਹੈਗਾ ਮਤਲਬ ਕਾਫੀ ਤਜਰਬੇ ਨੇ, ਪਰ ਮੋਸਟ ਜਿਹੜਾ ਹੈਗਾ ਜਿਵੇਂ ਅਸੀਂ ਟਰੀਟ ਕਰਦੇ ਹਾਂ, ਉਹ ਸਾਨੂੰ ਵਾਚ ਕਰਦੇ ਨੇ, ਠੀਕ ਹੈ, ਕਿ ਜਿਹੜਾ ਤੁਹਾਡਾ ਕਾਉਂਸਲਰ ਹੈ, ਜਿਹੜਾ ਤੁਹਾਡੀ ਥੈਰੇਪੀ ਕਰ ਰਿਹਾ ਹੈਗਾ, ਉਹ ਪੂਰਾ ਵਾਚ ਕਰਦੇ ਨੇ। ਸੋ ਮੈਨੂੰ ਇੱਥੇ ਕੰਮ ਕਰਦਿਆਂ ਆਲਮੋਸਟ ਫਾਈਵ ਇਅਰਸ ਵਾਂਗੂ ਹੋ ਚੱਲਿਆ। ਸੋ ਉਹਨਾਂ ਨੇ ਮੈਨੂੰ ਕਦੇ ਵੀ ਲਾਈਕ ਆਏਂ ਨਹੀਂ ਦੇਖਿਆ ਵੀ ਮੈਂ ਗੁੱਸੇ 'ਚ ਹਾਂ ਜਾਂ ਮੈਂ ਆਪਣਾ ਮਤਲਬ ਬਿਹੇਵੀਅਰ ਮੇਰਾ ਅਬਨੋਰਮਲ ਉਹਨਾਂ ਨੇ ਕਦੇ ਨੋਟ ਕਰਿਆ ਹੋਵੇ। Then I always be a smiling, ਮੈਂ ਅੱਛੀ ਤਰ੍ਹਾਂ ਉਹਨਾਂ ਨਾਲ ਗੱਲ ਕਰਦੀ ਹਾਂ। ਸੋ ਮੈਨੂੰ ਮੇਰੇ ਕੈਦੀਆਂ ਨੇ ਕਿੰਨੇ ਵਾਰੀ ਕੁਐਸਚਨ ਕਰਿਆ, ਕਹਿੰਦੇ ਕਿ ਵੀ ਤੁਸੀਂ ਇੱਕ ਗੱਲ ਅਸੀਂ ਨੋਟ ਕਰਦੇ ਹਾਂ, ਅਸੀਂ ਸਾਰਿਆਂ ਨੂੰ ਵਾਚ ਕਰਦੇ ਹਾਂ, ਪਰ ਅਸੀਂ ਤੁਹਾਡੇ ਵਰਗਾ ਕੋਈ ਨਹੀਂ ਵੇਖਿਆ ਹੈਗਾ ਕਿ ਤੁਸੀਂ ਆਲਵੇਜ਼ ਸਮਾਈਲ ਕਰਦੇ ਰਹਿੰਦੇ ਹੋ, ਕਿ ਤੁਹਾਨੂੰ ਕਦੇ ਕੋਈ ਲਾਈਫ ਦੇ ਵਿੱਚ ਦੁੱਖ ਨਹੀਂ ਹੈ, ਕਿ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਜ਼ਿੰਦਗੀ ਦੇ ਵਿੱਚ, ਵੀ ਤੁਸੀਂ ਇੰਨੇ ਖੁਸ਼ ਹੋਵੋਗੇ। ਮੈਂ ਕਿਹਾ ਨਹੀਂ, ਮੈਨੂੰ ਵੀ ਪ੍ਰੋਬਲਮਸ ਹੈਗੀਆਂ ਨੇਗੀਆਂ, ਪਰ ਮੈਂ ਕਿਹਾ ਮੈਨੂੰ ਆਪਣੀਆਂ ਪ੍ਰੋਬਲਮਸ ਤੋਂ ਵੱਧ ਕੇ ਮੈਨੂੰ ਜਿਹੜੀ ਗੋਡ ਨੇ ਗਿਫਟ ਕਰੀ ਆ ਉਹ ਸਮਾਈਲ ਹੈ।
ਹੂੰ ਹੂੰ
ਜਿਹੜੀ ਉਹ ਸਮਾਈਲ ਹੈ ਨਾ, ਉਹ ਮੈਨੂੰ ਅੰਦਰ ਤੱਕ ਖੁਸ਼ ਕਰਦੀ ਹੈ ਤੇ ਮੇਰੀਆਂ ਪ੍ਰੋਬਲਮਸ ਬਹੁਤ ਦੂਰ ਚਲੀਆਂ ਜਾਂਦੀਆਂ ਨੇਗੀਆਂ। ਮੈਂ ਕਿਹਾ ਕਦੇ ਤੁਸੀਂ ਆਪਣੇ 'ਤੇ ਅਜ਼ਮਾ ਕੇ ਦੇਖੋ। ਸੋ ਸਾਡੇ ਕੋਲ ਇੱਕ ਬਹੁਤ ਛੋਟੀ ਬੱਚੀ ਸੀ ਸਤਾਰਾਂ ਸਾਲਾਂ ਦੀ, then ਉਹ ਡਰੱਗਸ ਦੇ ਵਿੱਚ ਪੈ ਗਈ। ਉਹ ਜਦੋਂ ਇੱਥੇ ਅੰਦਰ ਆਈ ਤਾਂ ਉਹ ਇੰਨੀ ਜ਼ਿਆਦਾ, ਕਿਉਂਕਿ ਉਹ ਔਰਫਨ ਸੀਗੀ, ਪੇਰੈਂਟਸ ਦਾ ਉਹਨੂੰ ਕੋਈ ਪਤਾ ਨਹੀਂ ਸੀਗਾ, ਉਹ ਸਟਰੀਟ 'ਤੇ ਰਹੀ ਤੇ ਸਾਰਾ ਕੁਛ ਹੈ ਨਾ। ਸੋ ਮੈਂ ਉਹਨੂੰ ਮੋਟੀਵੇਸ਼ਨਲੀ ਮੈਂ ਉਹਨੂੰ ਉਹਨੇ ਮੈਨੂੰ ਇਹੀ ਕਹਿਣਾ, ਮੈਂ ਸਾਰਿਆਂ 'ਤੇ ਕਦੇ ਖਿਝਿਆ ਹੁੰਦਾ, ਕਦੇ ਕੋਈ ਖਿਝਿਆ ਹੁੰਦਾ, ਕਿ ਮੈਂ ਤੁਹਾਨੂੰ ਹੀ ਦੇਖਦੀ ਹਾਂ ਵੀ ਇੰਨਾ ਪੋਲਾਈਟ ਤੇ ਇੰਨੀ ਤੁਹਾਡੇ ਅੰਦਰ ਪੇਸ਼ੈਂਸ ਕਿਉਂ ਹੈਗੀ ਹੈ, ਵੀ ਇੰਨੇ ਲੋਕਾਂ 'ਚ ਤੁਸੀਂ ਇੰਨੇ ਕ੍ਰਾਈਮ 'ਚ ਰਹਿੰਦੇ ਹੋਗੇ।
ਜੀ
ਮੈਨੂੰ ਉਹਦਾ ਕੁਐਸਚਨ ਬਹੁਤ ਅੱਛਾ ਲੱਗਿਆ। ਮੈਂ ਕਿਹਾ ਦੇਖ, ਮੈਂ ਇੱਥੇ ਸਿਰਫ ਤੇਰੇ ਲਈ ਹਾਂ, ਜੇ ਤੈਨੂੰ ਅੱਜ ਲੱਗ ਰਿਹਾ ਨਾ ਵੀ ਤੈਨੂੰ ਕੁਛ ਅੱਛਾ ਲੱਗਿਆ, it means ਮੇਰੀ ਜਿਹੜੀ ਲਾਈਫ ਆ ਮੇਰੀ ਉਹ ਸਕਸੈਸ ਹੋ ਗਈ, ਮੇਰਾ ਇੱਥੇ ਜੌਬ ਕਰਨਾ ਸਕਸੈਸ ਹੋ ਗਿਆ, ਮੈਂ ਹੁਣ ਤੋਂ ਆਪਣੇ ਆਪ ਨੂੰ ਚੇਂਜ ਕਰਨਾ ਹੈਗਾ।
ਹੂੰ ਹੂੰ
ਤੇਰੇ ਵੀ ਆਲਵੇਜ਼ ਸਮਾਈਲ ਹੋਣੀ ਚਾਹੀਦੀ ਆ, ਫਿਰ ਦੇਖੀ ਸਾਰੇ ਤੈਨੂੰ ਚੰਗੇ ਲੱਗਣਗੇ, ਸਾਰਿਆਂ ਦੇ ਤੈਨੂੰ ਫੇਸ ਦੇ ਉੱਤੇ ਸਮਾਈਲ ਹੀ ਨਜ਼ਰ ਆਉਣੀ ਹੈ, ਤੈਨੂੰ ਗੁੱਸਾ ਨਹੀਂ ਨਜ਼ਰ ਆਊਗਾ ਕਿਸੇ ਤੇ ਵੀ।
ਹੂੰ
ਜਦੋਂ ਤੁਸੀਂ, ਮੈਂ ਕਿਹਾ, ਅੰਦਰੋਂ ਅਸੀਂ ਖੁਦ ਲੈ ਲੈਂਦੇ ਹਾਂ ਨਾ ਆਪਣੇ ਆਪ ਨੂੰ ਕਿ ਨਹੀਂ ਉਹ ਮੇਰੇ ਨਾਲ ਗੁੱਸੇ ਹੈ ਜਾਂ ਉਹਦੇ ਫੇਸ ਦੇ ਉੱਤੇ ਗੁੱਸਾ, ਤਾਂ ਫਿਰ ਤੁਹਾਨੂੰ ਉਹੀ ਨੈਗੇਟਿਵਿਟੀ ਉਹੀ ਦਿਖੀ ਜਾਂਦੀ ਹੈ।
ਜੀ
ਜਦੋਂ ਤੁਸੀਂ ਖੁਦ ਨੂੰ ਪੋਜ਼ੀਟਿਵ ਕਰ ਲੈਂਦੇ ਹੋ, ਫਿਰ ਤੁਹਾਨੂੰ ਦਿਖਦੀ ਨਹੀਂ ਨੈਗੇਟਿਵਿਟੀ ਅਰਾਊਂਡ you.
ਬਿਲਕੁਲ, ਔਰ ਸਮਾਂ ਇਜਾਜ਼ਤ ਨਹੀਂ ਦੇ ਰਿਹਾ।
ਸੋ ਉਹਦੇ ਵਿੱਚ
ਮੈਂ ਚਾਹਾਂਗਾ ਕਿ ਜਾਂਦੇ ਜਾਂਦੇ ਕੋਈ ਐਸੀ ਗੱਲ ਜਿਹੜੀ ਕਿ ਵੈਰੀ ਬਰੀਫਲੀ ਦੱਸਣਾ ਚਾਹੋ, ਕਿਉਂਕਿ ਤੁਸੀਂ ਪਹਿਲੀ ਵਾਰ ਸ਼ਾਇਦ ਜੇਲ੍ਹ ਦਾ ਅੰਦਰਲਾ ਹਾਲ ਬਿਆਨ ਕਰ ਰਹੇ ਹੋ।
ਬਰੀਫ ਬਰੀਫਲੀ ਦੇਖੋ ਜੀ, ਮੈਂ ਤਾਂ ਇਹੀ, ਆਪਾਂ ਇਹਦੇ ਤੇ ਫਿਰ ਖੁੱਲ੍ਹ ਕੇ ਗੱਲ ਕਰਾਂਗੇ ਅਗੇਨ। ਹੁਣ ਮੈਂ ਇਹੀ ਕਹਾਂਗੀ ਕਿ ਅਸੀਂ ਕੋਈ ਵੀ ਜਿਹੜੀ ਪ੍ਰੋਬਲਮ ਹੈਗੀ ਉਹਨੂੰ ਇਹ ਸਮਝ ਲੈਂਦੇ ਹਾਂ ਕਿ ਵੀ ਹੁਣ ਇਹ ਇਲਾਜ ਨਹੀਂ ਹੋ ਸਕਦਾ ਦਿਮਾਗੀ ਤੌਰ ਤੇ, ਕਿ ਵੀ ਇਹਦਾ ਇਲਾਜ ਨਹੀਂ ਹੈ।
ਹੂੰ ਹੂੰ
ਨਹੀਂ, ਹਰ ਇੱਕ ਬਿਮਾਰੀ ਦਾ ਇਲਾਜ ਹੈਗਾ। ਦਿਮਾਗ ਦੀ ਕੋਈ ਵੀ ਮਾਨਸਿਕਤਾ ਦੀ ਤੁਹਾਨੂੰ ਪ੍ਰੋਬਲਮ ਹੈ ਨਾ, ਉਹਦਾ ਟਰੀਟਮੈਂਟੇਬਲ ਹੈ ਉਹ, ਪਰ ਉਹਨੂੰ ਤੁਸੀਂ ਪਹਿਚਾਣੋ, ਡਾਕਟਰ ਦੇ ਕੋਲੇ ਜਾਓ, ਯੂਜ਼ ਟੂ ਹੋਵੋ।
ਹੂੰ ਚਲੋ
ਸੋ ਜਦੋਂ ਤੁਸੀਂ ਜਾਓਗੇ ਤੁਹਾਡੀਆਂ ਸਾਰੀਆਂ ਪ੍ਰੋਬਲਮਸ ਉੱਥੇ ਸੋਲਵ ਹੋ ਜਾਣਗੀਆਂ। ਤੁਸੀਂ ਉਹ ਟਰੀਟਮੈਂਟ ਲਓ, it takes time but then you cure it.
Doctor Manreet Grewal ji, ਅੱਜ ਲਈ ਇੰਨਾ ਹੀ ਕਾਫੀ, ਤੇ ਆਪਾਂ ਇੱਕ ਇਸ ਕੜੀ ਦੇ ਵਿੱਚ ਅਗਲਾ ਪ੍ਰੋਗਰਾਮ ਵੀ ਜਲਦੀ ਪਲਾਨ ਕਰਾਂਗੇ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ।
ਸ਼ੁਕਰੀਆ ਰੋਮਾਣਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।